ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਜਗਤ ਸੁਆਮੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਖਾਲਸਾ ਜੀ, ਸਤਿਗੁਰੂ ਜੀਆਂ ਵਰਗਾ ਹੋਰ ਕੋਈ ਨਹੀਂ। ਜਿਹੜਾ ਸਤਿਗੁਰੂ ਜੀਆਂ ਦੀ ਸ਼ਰਨ ਪੈਂਦਾ ਹੈ, ਉਹਨੂੰ ਹੀ ਮਹਾਰਾਜ ਦੇ ਜਿਹੜੇ ਚੋਜ ਨੇ ਨਿਆਰੇ ਲੱਗਦੇ ਨੇ। ਸੋ ਖਾਲਸਾ ਜੀ, ਸੰਸਾਰ ਵਿੱਚ ਦੋ ਤਰ੍ਹਾਂ ਦੇ ਲੋਕ ਨੇ। ਇੱਕ ਨੇ ਗੁਰੂ ਵਾਲੇ, ਜਿਨ੍ਹਾਂ ਨੂੰ ਗੁਰਮੁਖ ਕਿਹਾ ਜਾਂਦਾ। ਇੱਕ ਹਨ ਖਾਲਸਾ ਜੀ ਖੁੱਲ੍ਹੇ ਤੁਰੇ ਫਿਰਨ ਵਾਲੇ, ਮਨ ਪਿੱਛੇ ਤੁਰਨ ਵਾਲੇ, ਜਿਨ੍ਹਾਂ ਨੂੰ ਮਨਮੁਖ ਆਖਿਆ ਜਾਂਦਾ। ਇਹਨਾਂ ਵਿੱਚ ਕੀ ਅੰਤਰ ਹੈ ਤੇ ਕਿਵੇਂ ਕਿਵੇਂ ਖਾਲਸਾ ਜੀ ਇਹ ਜ਼ਿੰਦਗੀ ਵਿੱਚ ਕਾਰਜ ਕਰਦੇ, ਕਿਵੇਂ ਕਿਵੇਂ ਇਹ ਵਿਚਰਦੇ ਤੇ ਕਿਵੇਂ ਕਿਵੇਂ ਇਹਨਾਂ ਤੇ ਪਰਮੇਸ਼ਰ ਜਿਹੜਾ ਹੈ ਉਹ ਕਿਰਪਾ ਕਰਦਾ। ਪਹਿਲਾਂ ਗੱਲ ਕਰਾਂਗੇ ਖਾਲਸਾ ਜੀ ਗੁਰਮੁਖਾਂ ਦੀ। ਜਿਹੜੇ ਗੁਰਮੁਖ ਨੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ। ਉਹ ਇੱਥੋਂ ਤੱਕ ਵੀ ਜਾਣਦੇ ਕਿ ਚਾਹੇ ਕੋਈ ਮਨੁੱਖ ਬੁਰਾ ਹੈ ਚਾਹੇ ਭਲਾ ਹੈ, ਉਹਦੇ ਵਿੱਚ ਵੀ ਮਹਾਰਾਜ ਰੱਬ ਨੂੰ ਜਾਣ ਲੈਂਦੇ। ਜਿਵੇਂ ਖਾਲਸਾ ਜੀ ਬਾਬਾ ਜੀ ਬਾਬਾ ਨਾਮਦੇਵ ਸਾਹਿਬ ਜੀ, ਉਹਨਾਂ ਨੇ ਕੂਕਰ ਦੇ ਵਿੱਚੋਂ ਵੀ ਰੱਬ ਨੂੰ ਵੇਖਿਆ। ਤੇ ਖਾਲਸਾ ਜੀ ਇੱਕ ਵਾਰ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਤੇ ਉਹਨਾਂ ਦੀ ਕੁੱਲੀ ਨੂੰ ਜਦੋਂ ਅੱਗ ਲੱਗ ਗਈ ਘਰ ਵਿੱਚ, ਤੇ ਲੋਕੀ ਨਾ ਚੁੱਕ ਚੁੱਕ ਕੇ ਸਮਾਨ ਬਾਹਰ ਕੱਢਣ ਲੱਗ ਪਏ ਵੀ ਕੁਛ ਬਚ ਜਾਵੇ। ਕੁਝ ਸ਼ਤੀਰੀਆਂ ਜਿਹੜੀਆਂ ਸੀ ਉਹ ਚੁੱਕ ਕੇ ਬਾਹਰ ਰੱਖ ਲਈਆਂ। ਭਗਤ ਨਾਮਦੇਵ ਸਾਹਿਬ ਜੀ ਨੂੰ ਪਤਾ ਲੱਗਾ, ਜਦੋਂ ਆ ਕੇ ਵੇਖਿਆ ਅੱਗ ਜਲ ਰਹੀ, ਤੇ ਭਗਤ ਨਾਮਦੇਵ ਜੀ ਨੇ ਰੋਸਾ ਨਹੀਂ ਕੀਤਾ। ਉਹ ਕਹਿਣ ਲੱਗੇ, ਪਰਮੇਸ਼ਰ ਜੀ ਤੁਸੀਂ ਭਲਾ ਹੀ ਕਰ ਰਹੇ ਹੋ, ਅੱਗ ਦੇ ਰੂਪ ਵਿੱਚ ਦਰਸ਼ਨ ਦੇ ਦਿੱਤੇ। ਉਹਨਾਂ ਨੇ ਖਾਲਸਾ ਜੀ ਅੱਗ ਨੂੰ ਅੱਗ ਨਹੀਂ ਜਾਣਿਆ, ਅੱਗ ਨੂੰ ਪਰਮੇਸ਼ਰ ਦਾ ਰੂਪ ਜਾਣਿਆ। ਤੇ ਕੀ ਕਰਨ ਲੱਗੇ, ਜਿਹੜਾ ਸਮਾਨ ਲੋਕਾਂ ਨੇ ਆਸੇ-ਪਾਸਿਓਂ ਕੱਢਿਆ ਸੀ ਬਾਹਰ ਬਚਾਉਣ ਵਾਸਤੇ, ਉਹ ਵੀ ਸਮਾਨ ਚੁੱਕ ਕੇ ਤੇ ਵਿੱਚ ਸਿੱਟਣ ਲੱਗ ਪਏ। ਖਾਲਸਾ ਜੀ ਜਦੋਂ ਵਿੱਚ ਸਿੱਟਦੇ ਨੇ ਤੇ ਨਾਲ ਨਾਲ ਕਹੀ ਜਾਂਦੇ ਨੇ, ਰੱਬ ਜੀ, ਵਾਹਿਗੁਰੂ ਜੀ, ਆਹ ਵੀ ਲੈ ਜਾਓ, ਆਹ ਵੀ ਸ਼ਤੀਰੀਆਂ ਲੈ ਜਾਓ, ਆਹ ਜਿਹੜਾ ਸਮਾਨ ਬਚਿਆ ਇਹ ਵੀ ਲੈ ਜਾਓ। ਪਰਮੇਸ਼ਰ ਜੀ ਇਹ ਮੈਂ ਕੀ ਕਰਨਾ, ਇਹ ਵੀ ਤੁਹਾਡਾ ਹੀ ਹੈ, ਤੁਸੀਂ ਲੈ ਜਾਓ। ਖਾਲਸਾ ਜੀ ਇਹੋ ਜਿਹੀ ਬਿਰਤੀ ਇੱਕ ਗੁਰਮੁਖ ਦੀ ਹੋਇਆ ਕਰਦੀ ਹੈ, ਗੁਰੂ ਵਾਲੇ ਦੀ, ਜਿਹਨੇ ਗੁਰੂ ਨੂੰ ਧਾਰਨ ਕੀਤਾ ਹੋਵੇ। ਸੋ ਖਾਲਸਾ ਜੀ ਗੁਰਮੁਖਾਂ ਦੀ ਇਹੋ ਜਿਹੀ ਬਿਰਤੀ ਹੈ, ਜੇ ਗੁਰੂ ਕਹਿੰਦਾ ਹੈ ਇੱਥੇ ਬਹਿ ਜਾ, ਉੱਥੇ ਬਹਿ ਜਾਂਦੇ। ਜੇ ਗੁਰੂ ਨੇ ਹੁਕਮ ਕੀਤਾ ਹੈ ਅੰਮ੍ਰਿਤ ਵੇਲੇ ਜਾਗਣਾ, ਸੋ ਜਾਗਣਾ ਹੈ। ਅੰਮ੍ਰਿਤ ਵੇਲੇ ਗੁਰੂ ਨੇ ਕਿਹਾ ਬਾਣੀ ਦਾ ਜਾਪ ਕਰਨਾ, ਸੋ ਜਾਪ ਕਰਨਾ ਹੈ। ਗੁਰੂ ਨੇ ਕਿਹਾ ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ, ਸੋ ਖਾਲਸਾ ਜੀ ਕਰਨਾ ਹੈ। ਜੇ ਗੁਰੂ ਨੇ ਕਹਿ ਦਿੱਤਾ ਇਹਨਾਂ ਵਿੱਚੋਂ ਕੋਈ ਕਾਰਜ ਤੂੰ ਕਰਦਾ ਰਵੇਂਗਾ, ਸੇਵਾ ਸਿਮਰਨ ਕਰਦਾ ਰਹੇਗਾ, ਤੇਰਾ ਪਾਰ ਉਤਾਰਾ ਹੋਵੇਗਾ। ਜੇ ਗੁਰੂ ਨੇ ਖਾਲਸਾ ਜੀ ਇਹ ਬਚਨ ਕੀਤਾ ਹੈ, ਫਿਰ ਪਾਰ ਉਤਾਰਾ ਜ਼ਰੂਰ ਹੋਵੇਗਾ। ਸੋ ਇਹ ਗੁਰਮੁਖ ਨੇ ਜਿਹੜੇ ਗੁਰੂ ਦੀ ਗੱਲ ਨੂੰ ਪੁਗਾਉਂਦੇ ਨੇ, ਮੰਨਦੇ ਨੇ, ਗੁਰੂ ਦੇ ਅਨੁਸਾਰ ਚੱਲਦੇ। ਤੇ ਖਾਲਸਾ ਜੀ ਦੂਸਰੇ ਜਿਹੜੇ ਮਨਮੁਖ ਨੇ, ਉਹਨਾਂ ਨੂੰ ਜੇ ਗੁਰੂ ਕਹਿੰਦਾ ਅੰਮ੍ਰਿਤ ਵੇਲੇ ਜਾਗੋ, ਉਹ ਕਹਿੰਦੇ ਕੀ ਫਾਇਦਾ। ਜੇ ਉਹਨਾਂ ਨੂੰ ਕਹਿ ਦੇ ਮਹਾਰਾਜ ਕਹਿੰਦੇ ਬਾਣੀ ਪੜ੍ਹੋ, ਉਹ ਕਹਿੰਦੇ ਰੋਜ਼-ਰੋਜ਼ ਪੜ੍ਹਨ ਦੀ ਕੀ ਲੋੜ ਆ, ਇੱਕ ਦਿਨ ਜਪਜੀ ਸਾਹਿਬ ਪੜ੍ਹ ਲਿਆ ਠੀਕ ਠਾਕ ਹੈ।
ਉਹ ਕਹਿੰਦੇ ਰੋਜ਼-ਰੋਜ਼ ਨਾਮ ਜਪਣ ਦੀ ਕੀ ਲੋੜ ਹੈ, ਇਹ ਤਾਂ ਤੋਤਾ ਰਟਣਾ, ਤੇ ਇਹਦਾ ਕੀ ਲਾਭ ਹੈ। ਗੁਰੂ ਉਹਨਾਂ ਨੂੰ ਕਹਿੰਦਾ ਸੇਵਾ ਕਰਿਆ ਕਰੋ। ਖਾਲਸਾ ਜੀ ਉਹ ਸੇਵਾ ਕਰਨ ਦੀ ਬਜਾਏ ਨਿੰਦਣ ਲੱਗ ਪੈਂਦੇ। ਜਿਵੇਂ ਗੁਰੂ ਮਹਾਰਾਜ ਦੇ ਘਰ ਵਿੱਚ ਗੁਰੂ ਕਾ ਜਿਹੜਾ ਲੰਗਰ ਹੈ ਖਾਲਸਾ ਜੀ, ਗੁਰੂ ਖਾਲਸਾ ਲੰਗਰ ਲਾਉਂਦਾ ਹੈ, ਥਾਂ ਥਾਂ ਤੇ ਲੰਗਰ ਚੱਲਦੇ। ਤੇ ਖਾਲਸਾ ਜੀ ਕਈ ਉਹੋ ਜਿਹੇ ਲੋਕ ਵੀ ਵਿੱਚ ਨੇ ਜਿਹੜੇ ਕਹਿੰਦੇ ਤੁਸੀਂ ਲੰਗਰ ਲਾਈ ਜਾਂਦੇ ਜੇ, ਕੀ ਫਾਇਦਾ, ਐਵੇਂ ਇਹਨਾਂ ਦਾ ਕੀ ਫਾਇਦਾ, ਕਿਸੇ ਗਰੀਬ ਨੂੰ ਖਵਾ ਦਿਓ। ਤੇ ਖਾਲਸਾ ਜੀ ਉਹ ਜਿਹੜੇ ਲੰਗਰ ਚੱਲ ਰਹੇ ਉਹ ਕਿਸੇ ਗਰੀਬ ਦੇ ਲਈ ਚੱਲ ਰਹੇ, ਕਿਸੇ ਗਰੀਬ ਗੁਰਬੇ ਵਾਸਤੇ ਹੀ ਚੱਲਦਾ ਹੈ ਨਾ ਸੜਕ ਤੇ ਲੰਗਰ, ਜਿਹੜਾ ਮਰਜ਼ੀ ਆ ਕੇ ਛਕ ਲਵੇ, ਕਿ ਉੱਥੇ ਮਹਿਲਾਂ ਵਾਲੇ ਆ ਕੇ ਛਕਦੇ ਨੇ। ਸੋ ਉਹਨਾਂ ਦੀ ਬਿਰਤੀ ਜਿਹੜੀ ਹੁੰਦੀ ਹੈ ਉਹ ਪਰਮੇਸ਼ਰ ਵੱਲੋਂ ਟੁੱਟੀ ਹੋਈ ਹੁੰਦੀ ਹੈ ਤੇ ਮਨਮੁਖ ਹੁੰਦੇ ਨੇ ਖਾਲਸਾ ਜੀ, ਤੇ ਸਾਰੇ ਕੰਮ ਖਾਲਸਾ ਜੀ ਆਪਣੇ ਮਨ ਦੇ ਪਿੱਛੇ ਲੱਗ ਕੇ ਕਰਦੇ। ਸੋ ਜਿਹੜੇ ਗੁਰਮੁਖ ਹੁੰਦੇ ਨੇ ਉਹ ਖਾਲਸਾ ਜੀ ਜੇ ਕਿਸੇ ਨਾਲ ਬਚਨ ਕਰ ਦੇਣ ਤੇ ਉਹ ਬਚਨ ਨੂੰ ਪੁਗਾਉਂਦੇ ਨੇ, ਉਹ ਬਚਨ ਤੋਂ ਭੱਜਦੇ ਨਹੀਂ। ਚਾਹੇ ਕਿਸੇ ਨਿਰਧਨ ਨਾਲ ਉਹਨਾਂ ਦੀ ਦੋਸਤੀ ਪੈ ਜਾਵੇ, ਚਾਹੇ ਖਾਲਸਾ ਜੀ ਕਿਸੇ ਧਨ ਵਾਲੇ ਨਾਲ ਪੈ ਜਾਵੇ, ਜਿਹੜਾ ਗੁਰਮੁਖ ਹੁੰਦਾ ਹੈ ਖਾਲਸਾ ਜੀ ਉਹ ਸਦਾ ਸਾਥ ਦਿੰਦਾ, ਕਿਉਂਕਿ ਉਹ ਗੁਰੂ ਵਾਲਾ ਹੁੰਦਾ। ਗੁਰੂ ਵਾਲਾ ਮਨੁੱਖ ਕਦੇ ਕਿਸੇ ਦਾ ਸਾਥ ਨਹੀਂ ਛੱਡਦਾ, ਚੰਗੀ ਮੱਤ ਤੁਹਾਨੂੰ ਦੇਵੇਗਾ, ਉਹ ਗੁਰਮੁਖ ਹੁੰਦਾ। ਸੋ ਖਾਲਸਾ ਜੀ ਜਿਹੜਾ ਗੁਰਮੁਖ ਹੈ, ਇੱਕ ਤੇ ਉਹ ਗੁਰੂ ਵਾਲਾ ਹੋ ਜਾਂਦਾ ਤੇ ਗੁਰੂ ਉਹਦੇ ਅੰਗ ਸੰਗ ਵੱਸਦਾ। ਜਿਸ ਵੇਲੇ ਅਸੀਂ ਗੁਰੂ ਵਾਲੇ ਹੋ ਜਾਂਦੇ ਹਾਂ ਨਾ ਖਾਲਸਾ ਜੀ, ਫਿਰ ਸਾਡੀ ਰੱਖਿਆ ਗੁਰੂ ਕਰਦਾ, ਸਾਨੂੰ ਵਿਕਾਰਾਂ ਦੀ ਅੱਗ ਤੋਂ ਬਚਾਉਂਦਾ। ਜਿਹੜੇ ਵਾਰ-ਵਾਰ ਫੁਰਨੇ ਸਾਡੇ ਹਿਰਦੇ ਵਿੱਚ ਕਾਮ ਦੇ, ਕ੍ਰੋਧ ਦੇ, ਲੋਭ ਦੇ, ਮੋਹ ਦੇ, ਹੰਕਾਰ ਦੇ ਆਉਂਦੇ, ਈਰਖਾ ਦੇ, ਤ੍ਰਿਸ਼ਨਾ ਦੇ, ਇਹ ਸਾਰੇ ਫੁਰਨਿਆਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਾਬੂ ਵਿੱਚ ਲੈ ਆਉਂਦੇ। ਕਿਉਂਕਿ ਜਿਹੜਾ ਖਾਲਸਾ ਜੀ ਗੁਰੂ ਵਾਲਾ ਹੋ ਜਾਂਦਾ ਹੈ, ਉਹਨੂੰ ਫਿਰ ਗੁਰੂ ਦਾ ਭੈ ਰਹਿਣ ਲੱਗ ਪੈਂਦਾ ਹੈ ਤੇ ਗੁਰੂ ਦੀ ਕਿਰਪਾ ਉਹਦੇ ਉੱਤੇ ਰਹਿੰਦੀ ਹੈ। ਸੋ ਦੂਸਰੀ ਗੱਲ, ਜਿਹੜਾ ਗੁਰੂ ਵਾਲਾ ਬਣ ਗਿਆ, ਜਦੋਂ ਉਹ ਗੁਰੂ ਦੇ ਹੁਕਮ ਕਮਾਉਣ ਲੱਗ ਪਿਆ, ਗੁਰੂ ਸਾਹਿਬ ਦਾ ਹੁਕਮ ਹੈ ਅੰਮ੍ਰਿਤ ਵੇਲੇ ਜਾਗ ਕੇ ਬਾਣੀ ਦਾ ਜਾਪ ਕਰਨਾ, ਸਤਿਗੁਰਾਂ ਦੇ ਦੀਦਾਰ ਕਰਨੇ, ਕਿਰਤ ਵਿਰਤ ਕਰਨੀ, ਗੁਰੂ ਘਰ ਦਸਵੰਧ ਦੇਣਾ, ਸੇਵਾ ਦੇਣੀ। ਜਿਹੜਾ ਮਨੁੱਖ ਗੁਰੂ ਦੇ ਇਸ ਹੁਕਮ ਤੇ ਨਿਯਮ ਤੇ ਚੱਲਦਾ ਹੈ, ਫਿਰ ਖਾਲਸਾ ਜੀ ਉਹਨੂੰ ਵਿਕਾਰਾਂ ਦੀ ਅੱਗ ਨਹੀਂ ਪਾਉਂਦੀ, ਫਿਰ ਉਹ ਵਿਕਾਰਾਂ ਤੋਂ ਬਚਿਆ ਰਹਿੰਦਾ, ਵਾਹਿਗੁਰੂ ਉਹਨੂੰ ਬਚਾਉਂਦੇ ਨੇ, ਕਿਉਂਕਿ ਉਹਦਾ ਗੁਰੂ ਜਿਹੜਾ ਸ੍ਰੇਸ਼ਟ ਹੁੰਦਾ। ਤੇ ਜਿਹੜਾ ਖਾਲਸਾ ਜੀ ਖੁੱਲ੍ਹਾ ਹੈ, ਜਿਹਦਾ ਕੋਈ ਗੁਰੂ ਨਹੀਂ, ਉਹਨੂੰ ਵਿਕਾਰਾਂ ਦੀ ਅੱਗ ਨੇ ਫਸਾਉਣਾ ਹੀ ਫਸਾਉਣਾ ਹੈ। ਉਹਦੇ ਮਨ ਵਿੱਚ ਇਹ ਮਾੜੀਆਂ ਚਾਲਾਂ ਆਉਣੀਆਂ ਹੀ ਆਉਣੀਆਂ, ਕਿਉਂਕਿ ਜਿਹੜਾ ਮਨ ਹੈ ਨਾ ਖਾਲਸਾ ਜੀ, ਜਿਵੇਂ ਆਪਾਂ ਉਦਾਹਰਨ ਦਿੰਦੇ ਹਾਂ ਕਿ ਇੱਕ ਇਸਤਰੀ ਜੇ ਚੰਗੀ ਆ ਜਾਵੇ ਘਰ ਦੇ ਵਿੱਚ ਤੇ ਘਰ ਨੂੰ ਸਵਰਗ ਬਣਾ ਦਿੰਦੀ ਹੈ, ਤੇ ਜੇ ਖਾਲਸਾ ਜੀ ਮਾੜੇ ਲੱਛਣਾਂ ਵਾਲੀ ਆ ਜਾਵੇ ਤੇ ਘਰ ਨੂੰ ਨਰਕ ਬਣਾ ਦਿੰਦੀ ਹੈ। ਤੇ ਆਪਾਂ ਉਦਾਹਰਨ ਦਿੰਦੇ ਹਾਂ। ਇਸੇ ਪ੍ਰਕਾਰ ਜਿਹੜਾ ਮਨ ਹੈ ਜੇ ਗੁਰੂ ਵੱਲ ਲੱਗ ਜਾਵੇ ਤੇ ਖਾਲਸਾ ਜੀ ਗੁਰਮੁਖ ਬਣਾ ਦਿੰਦਾ ਹੈ, ਜੇ ਮਨਮੁਖਾਂ ਵੱਲ ਲੱਗ ਜਾਵੇ ਫਿਰ ਖਾਲਸਾ ਜੀ ਨਰਕਾਂ ਦੇ ਰਾਹ ਪਾ ਦਿੰਦਾ ਹੈ। ਇਹ ਮਨ ਦੇ ਹੱਥ ਵੱਸ ਹੈ। ਜਿਵੇਂ ਘਰ ਦੇ ਵਿੱਚ ਇਸਤਰੀ ਦੀ ਮੱਤ ਹੈ, ਚਾਹੇ ਉਹ ਆਪਣੇ ਬੱਚਿਆਂ ਨੂੰ ਗੁਰਮੁਖ ਬਣਾ ਲਵੇ, ਚਾਹੇ ਖਾਲਸਾ ਜੀ ਨਲਾਇਕ ਬਣਾ ਲਵੇ, ਚਾਹੇ ਆਪਣੇ ਘਰ ਵਿੱਚ ਪੈਸਾ ਜੋੜ ਕੇ ਕਿਸੇ ਔਖੇ ਸਮੇਂ ਵਾਸਤੇ ਜੋੜ ਲਵੇ, ਚਾਹੇ ਖਾਲਸਾ ਜੀ ਜਿਹੜਾ ਆਉਂਦਾ ਉਹਨੂੰ ਲੁਟਾ ਦੇਵੇ। ਇਸੇ ਪ੍ਰਕਾਰ ਸਾਡਾ ਮਨ ਹੈ, ਜਿਹੜਾ ਮਨ ਹੈ ਜੇ ਇਹਨੂੰ ਗੁਰੂ ਵੱਲ ਤੋਰਾਂਗੇ, ਗੁਰੂ ਦੇ ਨਾਲ ਜੋੜ ਦਾਂਗੇ ਤੇ ਖਾਲਸਾ ਜੀ ਸਾਨੂੰ ਗੁਰਮੁਖ ਸਾਨੂੰ ਸਿੱਖ, ਸਾਨੂੰ ਗੁਰਸਿੱਖ ਬਣਾ ਦੇਵੇਗਾ, ਸਾਨੂੰ ਵਿਕਾਰਾਂ ਦੀ ਅੱਗ ਤੋਂ ਬਚਾ ਲਵੇਗਾ। ਤੇ ਜੇ ਖਾਲਸਾ ਜੀ ਇਹੋ ਹੀ ਮਨ ਸੰਸਾਰ ਵੱਲ ਲੱਗ ਗਿਆ, ਫਿਰ ਵਿਕਾਰਾਂ ਵਿੱਚ ਫਸ ਜਾਵੇਗਾ ਤੇ ਨਰਕਾਂ ਦੇ ਰਸਤੇ ਪੈ ਜਾਵੇਗਾ, ਇਹਨੂੰ ਕੋਈ ਬਚਾ ਨਹੀਂ ਸਕਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਗੁਰਮੁਖ ਨੇ ਉਹਨਾਂ ਦਾ ਸਾਥ ਵੀ ਸਦਾ ਨਿਭਦਾ। ਜਿਵੇਂ ਖਾਲਸਾ ਜੀ ਵੇਖੋ ਉਦਾਹਰਨ ਵਜੋਂ ਕਲਗੀਧਰ ਪਾਤਸ਼ਾਹ ਮਹਾਰਾਜ ਸੁਆਮੀ ਸਤਿਗੁਰੂ ਜੀ ਮਹਾਰਾਜ ਦੇ ਨਾਲ ਸਾਰੇ ਗੁਰਸਿੱਖ ਜਿਹੜੇ ਮਹਾਰਾਜ ਨੇ ਆਪਣੇ ਪੁੱਤਰ ਵੀ ਆਖਿਆ, ਆਪਣੇ ਭਾਈ ਵੀ ਆਖਿਆ, ਆਪਣਾ ਗੁਰੂ ਵੀ ਆਖਿਆ, ਮਹਾਰਾਜ ਨਾਲ ਨਿਭਦੇ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਖਾਲਸਾ ਜੀ ਬਾਬਾ ਬਾਜ ਸਿੰਘ ਸਾਹਿਬ ਹੁਣਾਂ ਦੀ ਜਿਹੜੀ ਮਿੱਤਰਤਾਈ ਨਿਭੀ। ਸੋ ਇਸੇ ਪ੍ਰਕਾਰ ਖਾਲਸਾ ਜੀ ਹੋਰ ਕਈ ਗੁਰਮੁਖ ਪਿਆਰੇ ਨੇ ਜਿਨ੍ਹਾਂ ਨੇ ਸਤਿਗੁਰ ਦੇ ਬਚਨ ਨੂੰ ਕਮਾਉਣਾ ਕੀਤਾ, ਸਤਿਗੁਰ ਦੇ ਬਚਨਾਂ ਦੇ ਪਹਿਰਾ ਦਿੱਤਾ। ਸੋ ਜਿਹੜਾ ਮਨਮੁਖ ਹੈ ਖਾਲਸਾ ਜੀ, ਉਹ ਕਦੇ ਤੁਹਾਡੇ ਨਾਲ ਨਹੀਂ ਚੱਲੇਗਾ। ਉਹ ਸਿਰਫ ਕਾਹਦੇ ਵਾਸਤੇ ਚੱਲੇਗਾ? ਆਪਾਂ ਸਤਿਗੁਰੂ ਧੰਨ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਨੂੰ ਪੁੱਛੀਏ ਤੇ ਸਤਿਗੁਰੂ ਬਾਣੀ ਵਿੱਚ ਬਚਨ ਕਰਦੇ। ਸਤਿਗੁਰ ਕਹਿੰਦੇ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ ਉਹਨਾਂ ਦਾ ਅਸਲ ਦੇ ਵਿੱਚ ਤੁਹਾਡੀ ਮਾਇਆ ਨਾਲ ਸੰਬੰਧ ਹੈ, ਤੁਹਾਡੇ ਨਾਲ ਕੋਈ ਸੰਬੰਧ ਨਹੀਂ। ਜਿੰਨਾ ਚਿਰ ਤੁਹਾਡੇ ਜੇਬ ਵਿੱਚ ਪੈਸਾ ਹੈ, ਜਿੰਨਾ ਚਿਰ ਤੁਸੀਂ ਉਹਨਾਂ ਨੂੰ ਖਵਾ ਸਕਦੇ ਹੋ, ਜਿੰਨਾ ਚਿਰ ਖਾਲਸਾ ਜੀ ਉਹਨਾਂ ਦੀ ਗਰਜ ਪੂਰੀ ਹੁੰਦੀ ਹੈ, ਓਨਾ ਚਿਰ ਤੁਹਾਡੀ ਉਹਨਾਂ ਦੀ ਮਨਮੁਖਾਂ ਦੀ ਤੁਹਾਡੇ ਨਾਲ ਮਿੱਤਰਤਾ ਹੀ ਰਹੇਗੀ। ਫਿਰ ਸਤਿਗੁਰ ਅੱਗੇ ਕਹਿੰਦੇ ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਨ ਬੰਧ। ਮਹਾਰਾਜ ਕਹਿੰਦੇ ਫਿਰ ਜਦੋਂ ਕੋਈ ਇਹੋ ਜਿਹਾ ਸਮਾਂ ਪੈਂਦਾ ਹੈ, ਜਦੋਂ ਤੁਹਾਡੀ ਜੇਬ ਖਾਲੀ ਹੋਣ ਲੱਗ ਪੈਂਦੀ ਹੈ, ਫਿਰ ਸਤਿਗੁਰ ਕਹਿੰਦੇ ਵੇਖਦਿਆਂ ਵੇਖਦਿਆਂ ਭੱਜ ਜਾਂਦੇ ਆ, ਕੋਈ ਨਾਲ ਨਹੀਂ ਖੜਦੇ। ਸਭ ਤੋਂ ਪਹਿਲਾਂ ਤੁਹਾਡਾ ਸਾਥ ਛੱਡ ਕੇ ਮਨਮੁਖ ਭੱਜੇਗਾ। ਮਹਾਰਾਜ ਕਹਿੰਦੇ ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਮਹਾਰਾਜ ਕਹਿੰਦੇ ਜਿੰਨਾ ਚਿਰ ਤੁਸੀਂ ਭਾਈ ਮਨਮੁਖ ਨੂੰ ਖਵਾਈ ਜਾਓਗੇ, ਉਹਨੂੰ ਪਹਿਨਣ ਵਾਸਤੇ ਦੇਈ ਜਾਓਗੇ, ਉਹਦੀ ਗਰਜ ਪੂਰੀ ਪੂਰੀ ਕਰੀ ਜਾਓਗੇ, ਓਨਾ ਚਿਰ ਮਨਮੁਖ ਜਿਹੜਾ ਤੁਹਾਡੇ ਨਾਲ ਗੰਢ ਰੱਖੇਗਾ, ਤੁਹਾਡੇ ਨਾਲ ਮਿੱਤਰਤਾਈ ਰੱਖੇਗਾ। ਸਤਿਗੁਰ ਕਹਿੰਦੇ ਜਿਤ ਦਿਨ ਕਿਛ ਨਾ ਹੋਵਨੀ ਤਿਤ ਦਿਨ ਬੋਲਣ ਗੰਦ। ਜਿਸ ਦਿਨ ਤੁਹਾਡੀ ਜੇਬ ਖਾਲੀ ਹੋ ਗਈ, ਉਹਨਾਂ ਨੇ ਕੁਝ ਮੰਗਿਆ ਤੁਹਾਡੇ ਕੋਲ ਦਿੱਤਾ ਨਾ ਗਿਆ, ਉਸ ਦਿਨ ਖਾਲਸਾ ਜੀ ਆਪਣੇ ਮੁਖ ਦੇ ਵਿੱਚੋਂ ਗੰਦੇ ਬਚਨ, ਫੋਕੇ ਬਚਨ, ਮਾੜੇ ਬਚਨ ਤੁਹਾਨੂੰ ਬੋਲਣਗੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਮਨਮੁਖ ਨੇ। ਸੋ ਖਾਲਸਾ ਜੀ ਮਨਮੁਖਾਂ ਨਾਲੋਂ ਤੋੜ ਕੇ ਤੇ ਗੁਰਮੁਖਾਂ ਨਾਲ, ਸੱਚਿਆਂ ਨਾਲ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੇਵਕ ਨੇ, ਤੁਹਾਨੂੰ ਵੀ ਉਸ ਵਾਹਿਗੁਰੂ ਜੀ ਨਾਲ ਜੋੜ ਦੇਣ, ਉਹਨਾਂ ਨਾਲ ਮਿੱਤਰਤਾਈ ਰੱਖਣੀ ਚਾਹੀਦੀ ਹੈ। ਸੋ ਗੁਰਮੁਖਾਂ ਵਾਲੀ ਬਿਰਤੀ ਰੱਖਣੀ ਚਾਹੀਦੀ ਹੈ, ਮਨਮੁਖਾਂ ਵਾਲੀ ਬਿਰਤੀ ਤਿਆਗਣੀ ਚਾਹੀਦੀ ਹੈ। ਮਨਮੁਖ ਬੰਦਾ ਖਾਲਸਾ ਜੀ ਸਦਾ ਡੋਬ ਦਿੰਦਾ ਹੈ, ਮਨਮੁਖ ਕਦੇ ਕਿਸੇ ਨੂੰ ਤਾਰ ਨਹੀਂ ਲਾ ਸਕਦਾ। ਮਨਮੁਖ ਦਾ ਸਾਥ ਐਵੇਂ ਹੈ ਜਿਵੇਂ ਖਾਲਸਾ ਜੀ ਇੱਕ ਸ਼ਿਪ ਦੇ ਵਿੱਚ ਜਾਂ ਬੇੜੇ ਦੇ ਵਿੱਚ ਮੋਹਰਾ ਹੋਇਆ ਹੋਇਆ, ਛੇਕ ਹੋਇਆ ਹੋਇਆ। ਜਿਹੜਾ ਕੋਈ ਬੇੜਾ ਖਾਲਸਾ ਜੀ ਸਮੁੰਦਰ ਤੇ ਚੱਲ ਰਿਹਾ, ਉਹਦੇ ਵਿੱਚ ਛੇਕ ਹੋ ਜਾਵੇ ਤੇ ਖਾਲਸਾ ਜੀ ਉਹ ਬੇੜਾ ਕਿੰਨੀ ਕੁ ਦੂਰ ਤੁਹਾਨੂੰ ਲੈ ਜਾਵੇਗਾ? ਉਹ ਇੱਕ ਨਾ ਇੱਕ ਸੈਕਿੰਡ 'ਚ ਤੁਹਾਨੂੰ ਡੋਬੇਗਾ, ਕਿਸੇ ਨਾ ਕਿਸੇ ਪਲ ਤੁਹਾਨੂੰ ਡੋਬੇਗਾ, ਤੁਹਾਨੂੰ ਪਾਰ ਨਹੀਂ ਲਾ ਸਕਦਾ। ਤੇ ਖਾਲਸਾ ਜੀ ਗੁਰਮੁਖਾਂ ਦੀ ਸੰਗਤ ਇਵੇਂ ਹੈ ਕਿ ਜਿਵੇਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਸਹਿਜੇ ਨਾਲ ਹੀ ਪਾਰ ਲੰਘ ਜਾਣਾ, ਉਡਾਰੀ ਲਾ ਕੇ ਪਾਰ ਲੰਘ ਜਾਣਾ ਪੰਛੀਆਂ ਵਾਂਗ। ਸੋ ਇਹ ਗੁਰਮੁਖਾਂ ਦੀ ਦੋਸਤੀ ਹੈ। ਪਰ ਕਲਯੁਗ ਦਾ ਖਾਲਸਾ ਜੀ ਖੇਡ ਐਸਾ ਹੈ, ਕਲਯੁਗ ਦੇ ਵਿੱਚ ਮਨਮੁਖਾਂ ਦੀ ਦੋਸਤੀ ਮਿਲਦੀ ਹੈ, ਗੁਰਸਿੱਖਾਂ ਦੀ, ਗੁਰਮੁਖਾਂ ਦੀ ਦੋਸਤੀ ਜਿਹੜੀ ਉਹ ਨਸੀਬ ਨਹੀਂ ਹੁੰਦੀ, ਕਿਉਂਕਿ ਹਰ ਕੋਈ ਬੰਦਾ ਅੰਦਰੋਂ ਖਾਲਸਾ ਜੀ ਡਿੱਗਾ ਹੋਇਆ। ਮਹਾਰਾਜ ਦੀ ਬਾਣੀ ਨਾਲ ਕੋਈ ਘੱਟ ਜੁੜ ਕੇ ਰਾਜੀ ਹੈ, ਪੈਸੇ ਨਾਲ, ਸੰਸਾਰ ਦੀ ਜਿਹੜੀ ਖੇਡ ਨਾਲ ਚੱਲ ਕੇ ਲੋਕੀ ਰਾਜੀ ਨੇ, ਪਰ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨਾਲ, ਸਤਿਗੁਰੂ ਜੀਆਂ ਦੇ ਬਚਨਾਂ ਨੂੰ ਮੰਨਣ ਵਾਸਤੇ ਇਹ ਵਾਲੇ ਕੰਮ ਕਰਕੇ ਰਾਜੀ ਨਹੀਂ। ਸੋ ਇਸ ਕਰਕੇ ਭਾਈ ਮਨਮੁਖ ਹੋਏ ਹੋਏ ਆ, ਮਨ ਪਿੱਛੇ ਲੱਗੇ ਹੋਏ ਆ। ਸਤਿਗੁਰ ਦੀ ਬਾਣੀ ਕਹਿੰਦੀ ਹੈ ਮੈਨੂੰ ਜਪ, ਮੇਰਾ ਅਭਿਆਸ ਕਰ। ਸਤਿਗੁਰ ਕਹਿੰਦੇ ਨੇ ਸੇਵਾ ਕਰ, ਗੁਰਮੁਖਾਂ ਦੀ ਸੰਗਤ ਕਰ, ਗੁਰੂ ਘਰ ਜਾ ਕੇ ਸੇਵਾ ਕਰ, ਨਿਤਾ ਪ੍ਰਤ ਡੇਲੀ ਕਰ, ਨਾਗਾ ਨਾ ਪੈਣ ਦੇ, ਤੇ ਤੇਰੇ ਸਾਰੇ ਦੁੱਖ ਦਲਿੱਦਰ ਦੂਰ ਹੋਣਗੇ, ਤੇਰੇ ਮਨ ਦੀ ਸ਼ਰਧਾ ਪੂਰੀ ਹੋਵੇਗੀ, ਤੈਨੂੰ ਜੋ ਚਾਹੀਦਾ ਗੁਰੂ ਨਾਨਕ ਸਾਹਿਬ ਤੈਨੂੰ ਦੇਣਗੇ। ਤੇ ਪਰ ਮਨਮੁਖ ਕੀ ਕਹਿੰਦਾ, ਉਹ ਐਵੇਂ ਲੋਕਾਂ ਨੇ ਢਕਵੰਜ ਫੜਿਆ, ਤੂੰ ਕੀ ਕਰਨਾ ਗੁਰੂ ਘਰ ਜਾ ਕੇ, ਚੱਲ ਆਪਾਂ ਘੁੰਮ ਕੇ ਆਉਂਦੇ ਹਾਂ, ਚੱਲ ਆਪਾਂ ਖਾ ਪੀ ਕੇ ਆਉਂਦੇ ਹਾਂ, ਚੱਲ ਆਪਾਂ ਉੱਥੇ ਬਹਿ ਕੇ ਗੱਲਾਂ ਕਰਦੇ ਹਾਂ। ਸੋ ਖਾਲਸਾ ਜੀ ਮਨਮੁਖਾਂ ਦੀ ਦੋਸਤੀ ਜਿਹੜੀ ਹੈ ਉਹ ਐਵੇਂ ਹੈ ਜਿਵੇਂ ਖਾਲਸਾ ਜੀ ਜੁੱਤੀ ਦੇ ਵਿੱਚ ਮੇਖਾਂ ਹੋਣ, ਕਿਉਂਕਿ ਜੁੱਤੀ ਦੇ ਵਿੱਚ ਪਈਆਂ ਹੋਈਆਂ ਮੇਖਾਂ ਕਿਸੇ ਬੰਦੇ ਨੂੰ ਅਗਾਂਹ ਨਹੀਂ ਤੁਰਨ ਦਿੰਦੀਆਂ। ਇਸੇ ਤਰ੍ਹਾਂ ਖਾਲਸਾ ਜੀ ਮਨਮੁਖ ਬੰਦੇ ਨੂੰ ਜ਼ਿੰਦਗੀ ਵਿੱਚ ਅਗਾਂਹ ਨਹੀਂ ਤੁਰਨ ਦਿੰਦਾ, ਮੱਤ ਕਰਕੇ ਅਗਾਂਹ ਨਹੀਂ ਵਧਣ ਦਿੰਦਾ, ਉਹਨੂੰ ਇੱਕ ਸੀਮਿਤ ਦਾਇਰੇ ਵਿੱਚ ਲੈ ਆਉਂਦਾ। ਫਿਰ ਉਹ ਬੰਦਾ ਨਾਸਤਕਾਂ ਵਾਲੀਆਂ ਗੱਲਾਂ ਕਰਦਾ, ਉਹਦੇ ਵਾਸਤੇ ਨਾ ਤਾਂ ਰੱਬ ਕੁਛ ਹੈ, ਨਾ ਰੱਬ ਦੇ ਪਿਆਰੇ ਕੁਛ ਹਨ। ਸੋ ਆਪਾਂ ਵਿਚਾਰ ਕਰਨੀ ਹੈ ਵੀ ਅਸੀਂ ਵਿਕਾਰਾਂ ਦੀ ਅੱਗ ਤੋਂ ਬਚਣਾ। ਜਿਵੇਂ ਕਈ ਗੁਰਮੁਖ ਕਹਿੰਦੇ ਨੇ ਸਾਨੂੰ ਬਹੁਤ ਵਿਕਾਰ ਫੁਰਦੇ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਬੜੇ ਬੜੇ ਗੰਦੇ ਮਾੜੇ ਖਿਆਲ ਮਾੜੇ ਫੁਰਨੇ ਆਉਂਦੇ। ਉਹ ਖਾਲਸਾ ਜੀ ਤਾਂ ਹੀ ਆਉਂਦੇ ਕਿਉਂਕਿ ਇੱਕ ਤਾਂ ਅਸੀਂ ਗੁਰੂ ਵਾਲੇ ਨਹੀਂ, ਗੁਰੂ ਦਾ ਬਚਨ ਨਹੀਂ ਮੰਨਦੇ। ਸਾਨੂੰ ਗੁਰੂ ਵਾਲੇ ਹੋਣਾ ਚਾਹੀਦਾ ਹੈ। ਜੇ ਅਸੀਂ ਗੁਰੂ ਵਾਲੇ ਹੋ ਜਾਵਾਂਗੇ, ਉਹਨਾਂ ਫੁਰਨਿਆਂ ਉੱਤੇ, ਉਹਨਾਂ ਫੁਰਨਿਆਂ ਨੂੰ ਮਾਰਨ ਲਈ ਸਾਡੇ ਸਤਿਗੁਰੂ ਜੀ ਸਾਡੀ ਮਦਦ ਕਰਨਗੇ। ਸਤਿਗੁਰ ਦੀ ਬਾਣੀ ਸਾਨੂੰ ਵਧੇਰੇ ਫਲ ਦੇਵੇਗੀ ਤੇ ਫਿਰ ਖਾਲਸਾ ਜੀ ਹੌਲੀ ਹੌਲੀ ਉਹ ਫੁਰਨੇ ਜਿਹੜੇ ਖਤਮ ਹੋਣਗੇ। ਉਵੇਂ ਵੀ ਖਾਲਸਾ ਜੀ ਜੇ ਕਿਸੇ ਨੂੰ ਬਹੁਤੇ ਆਉਂਦੇ ਨੇ ਬਾਣੀ ਪੜ੍ਹਦਿਆਂ, ਉਹ ਬਾਣੀ ਦਾ ਜਪ ਨਾ ਛੱਡੇ, ਜਪ ਨੂੰ ਹੋਰ ਵਧਾ ਲਵੇ, ਸਿਮਰਨ ਨੂੰ ਹੋਰ ਵਧਾ ਲਵੇ। ਜਿੱਥੇ ਇੱਕ ਪਾਠ ਜਪਜੀ ਸਾਹਿਬ ਦਾ ਕਰਦਾ ਉੱਥੇ 5 ਕਰ ਲਵੇ, ਜਿੱਥੇ ਖਾਲਸਾ ਜੀ 5 ਚੌਪਈ ਸਾਹਿਬ ਕਰਦਾ ਉੱਥੇ 11 ਚੌਪਈ ਸਾਹਿਬ ਕਰ ਲਵੇ। ਜੇ ਵਾਹਿਗੁਰੂ ਮੰਤਰ 20 ਮਿੰਟ ਜਪਦਾ 40 ਮਿੰਟ ਕਰ ਲਵੇ। ਫਿਰ ਹੌਲੀ ਹੌਲੀ ਤੁਹਾਡੇ ਫੁਰਨੇ ਜਿਹੜੇ ਖਾਲਸਾ ਜੀ ਖਤਮ ਹੋ ਜਾਣਗੇ, ਕਿਉਂਕਿ ਭਾਂਡਾ ਜਦੋਂ ਧੋਂਦੇ ਜਾਈਏ ਤੇ ਖਾਲਸਾ ਜੀ ਉਹਦੀ ਮੈਲ ਲੱਥਦੀ ਲੱਥਦੀ ਲੱਥ ਜਾਂਦੀ ਹੈ, ਫਿਰ ਉਹ ਭਾਂਡਾ ਚਮਕ ਜਾਂਦਾ। ਇਸੇ ਪ੍ਰਕਾਰ ਜਦੋਂ ਬਾਣੀ ਪੜ੍ਹਦੇ ਰਵਾਂਗੇ, ਪੜ੍ਹਦੇ ਰਵਾਂਗੇ, ਫਿਰ ਖਾਲਸਾ ਜੀ ਇੱਕ ਦਿਨ ਐਸਾ ਆਵੇਗਾ ਮਨ ਦੀ ਮੈਲ ਉਤਰ ਜਾਵੇਗੀ, ਨਿਰਮਲਤਾਈ ਆ ਜਾਵੇਗੀ। ਜਿਵੇਂ ਸ਼ੀਸ਼ੇ ਵਿੱਚ ਮੁਖ ਵੇਖਦੇ ਹਾਂ, ਇਸੇ ਤਰ੍ਹਾਂ ਜਿਹੜੀ ਸਾਡੀ ਆਤਮਾ ਹੈ ਸਾਨੂੰ ਸਾਖਸ਼ਾਤ ਹੋ ਜਾਵੇਗੀ। ਤੇ ਜਿਸ ਵੇਲੇ ਖਾਲਸਾ ਜੀ ਬੰਦਾ ਆਪਣੇ ਮੂਲ ਨਾਲ ਜੁੜ ਜਾਂਦਾ ਹੈ, ਉਸ ਵੇਲੇ ਵਾਹਿਗੁਰੂ ਜੀਆਂ ਦੀ ਪ੍ਰਾਪਤੀ ਵੀ ਹੋ ਜਾਂਦੀ ਹੈ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਅਸੀਂ ਭਾਈ ਗੁਰਮੁਖਾਂ ਦੀ ਸੰਗਤ ਕਰੀਏ, ਮਨਮੁਖਾਂ ਦੀ ਸੰਗਤ ਨੂੰ ਤਿਆਗਣਾ ਕਰੀਏ। ਕਲਯੁਗ ਦੇ ਵਿੱਚ ਖਾਲਸਾ ਜੀ ਮਨਮੁਖਾਂ ਦੀ ਦੋਸਤੀ ਮਸ਼ਹੂਰ ਹੈ।
ਮਨਮੁਖਾਂ ਦੀ ਜਿਹੜੀ ਦੋਸਤੀ ਹੈ, ਉਹਦੇ ਵੱਲ ਲੋਕ ਭੱਜ ਭੱਜ ਕੇ ਜਾਂਦੇ ਨੇ, ਪਰ ਜਿਹੜਾ ਕੋਈ ਗੁਰੂ ਕਾ ਪਿਆਰਾ ਹੈ, ਚਾਹੇ ਕੋਈ ਪਾਟਿਆਂ ਕੱਪੜਿਆਂ ਵਿੱਚ ਹੋਏ, ਉਹ ਤੋਂ ਘਿਰਨਾ ਕਰਦੇ ਨੇ ਲੋਕ। ਸੋ ਐਵੇਂ ਨਹੀਂ ਕਰਨਾ ਚਾਹੀਦਾ। ਗੁਰਸਿੱਖਾਂ ਦੀ ਸੰਗਤ ਕਰੀਏ ਤਾਂ ਕੋ ਸਾਨੂੰ ਫਲ ਪ੍ਰਾਪਤ ਹੋਵੇ, ਤਾਂ ਸਾਨੂੰ ਸੁੱਖ ਪ੍ਰਾਪਤ ਹੋਵੇ, ਸਾਨੂੰ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਕਿਉਂਕਿ ਖਾਲਸਾ ਜੀ, ਜਿਹੜੀ ਮਾਇਆ ਹੈ ਨਾ, ਮਾਇਆ ਕਦੇ ਕਿਸੇ ਨੂੰ ਜੀਣ ਨਹੀਂ ਦਿੰਦੀ। ਮਹਾਰਾਜ ਕਹਿੰਦੇ, ਬ੍ਰਹਮ ਲੋਕ ਅਰ ਰੁਦਰ ਲੋਕ ਆਈ ਇੰਦਰ ਲੋਕ ਤੇ ਧਾਏ। ਇਹ ਜਿਹੜੀ ਮਾਇਆ ਹੈ ਖਾਲਸਾ ਜੀ, ਇਹ ਬ੍ਰਹਮਾ ਨੂੰ ਢਾਹ ਕੇ ਆਈ ਹੈ, ਸ਼ਿਵ ਜੀ ਭਗਵਾਨ ਨੂੰ, ਇੰਦਰ ਵਰਗੇ ਦੇਵਤਿਆਂ ਉੱਤੇ ਵੀ ਇਹਦਾ ਪ੍ਰਭਾਵ ਸੀ ਖਾਲਸਾ ਜੀ। ਇਹਨੇ ਬ੍ਰਹਮਪੁਰੀ ਨੂੰ ਵੀ ਲੁੱਟਿਆ ਹੈ, ਸ਼ਿਵਪੁਰੀ ਨੂੰ ਵੀ ਲੁੱਟਿਆ ਤੇ ਇੰਦਰਪੁਰੀ ਤੇ ਵੀ ਹੱਲਾ ਕਰਕੇ ਫਿਰ ਇਹ ਸੰਸਾਰ ਦੇ ਜੀਵਾਂ ਵੱਲ ਆਈ ਹੈ। ਜੇ ਤੁਸੀਂ ਸੋਚਦੇ ਹੋ ਤੁਹਾਡੇ ਉੱਤੇ ਮਾਇਆ ਦਾ ਪ੍ਰਭਾਵ ਹੈ ਨਾ, ਇਹ ਸੋਚ ਲਿਓ, ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਬ੍ਰਹਮਾ ਤੇ ਪ੍ਰਭਾਵ ਪਿਆ ਹੈ, ਫਿਰ ਸ਼ਿਵਜੀ ਭਗਵਾਨ ਤੇ, ਫਿਰ ਇੰਦਰ ਵਰਗਿਆਂ ਤੇ। ਸੋ ਇਹਨਾਂ ਸਾਰਿਆਂ ਤੇ ਪ੍ਰਭਾਵ ਪਾ ਕੇ ਫਿਰ ਮਾਇਆ ਸੰਸਾਰ ਵੱਲ ਆਈ ਹੈ। ਪਹਿਲਾਂ ਇਹਨੇ ਇੰਦਰਪੁਰੀਆਂ ਲੁੱਟੀਆਂ ਨੇ, ਸ਼ਿਵਪੁਰੀਆਂ ਤੇ ਅਸਰ ਕੀਤਾ, ਫਿਰ ਖਾਲਸਾ ਜੀ ਇਹ ਪਰਲੋਕ ਤੇ ਆਈ ਹੈ, ਫਿਰ ਲੋਕ ਦੇ ਜੀਆਂ ਨੂੰ ਆ ਕੇ ਚੰਬੜੀ ਹੈ। ਸੋ ਮਹਾਰਾਜ ਕਹਿੰਦੇ ਇੱਕੋ ਪਾਸੇ ਇਹਦਾ ਬਚਾਅ ਹੋ ਸਕਦਾ ਇਸ ਤੋਂ, ਉਹ ਕੀ ਹੈ? ਸਾਧ ਸੰਗਤ ਕੋ ਜੋਹਿ ਨਾ ਸਾਕੈ, ਮਲ ਮਲ ਧੋਵੈ ਪਾਏ। ਮਹਾਰਾਜ ਕਹਿੰਦੇ ਜਿਹੜਾ ਕੋਈ ਸੰਗਤ ਕਰੇ ਗੁਰੂ ਕੀ, ਉਹਦੇ ਭਾਈ ਇਹ ਮਾਇਆ ਕੱਖ ਵੀ ਨਹੀਂ ਕਰ ਸਕਦੀ, ਉਹਦੇ ਪੈਰ ਧੋ ਧੋ ਪੀਂਦੀ ਹੈ। ਜਿਹੜਾ ਕੋਈ ਸੰਗਤ ਵਿੱਚ ਜਾਂਦਾ ਹੈ, ਸੰਗਤ ਕਰਦਾ ਹੈ ਸਤਿਗੁਰਾਂ ਦੀ, ਪੂਰੇ ਸਤਿਗੁਰਾਂ ਦੇ ਸ਼ਬਦ ਨਾਲ ਜੁੜਿਆ ਹੋਇਆ ਹੈ, ਮਾਇਆ ਉਹਦੀ ਦਾਸੀ ਹੈ। ਸੋ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ, ਆਪਾਂ ਗੁਰਮੁਖ ਬਣੀਏ, ਸਤਿਗੁਰ ਕੋਲੋਂ ਗੁਰਸਿੱਖਾਂ ਵਾਲੀ ਜੁਗਤੀ ਮੰਗੀਏ, ਪੁਰਾਤਨ ਗੁਰਸਿੱਖਾਂ ਵਾਲੇ ਗੁਣ ਮੰਗੀਏ, ਮਹਾਰਾਜ ਦਇਆ ਕਰਨ। ਸੋ ਖਾਲਸਾ ਜੀ, ਆਓ ਆਪ ਜੀ ਨਾਲ ਰਲ ਮਿਲ ਕੇ ਆਪਾਂ ਹੱਡ ਬੀਤੀ ਸਰਵਣ ਕਰੀਏ, ਜਿਹੜੀ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ, ਧੰਨ ਬਾਬਾ ਨੋਹਰ ਸਿੰਘ ਸਾਹਿਬ ਦੀ ਕਿਰਪਾ ਨਾਲ ਖਾਲਸਾ ਜੀ ਆਈ ਹੈ। ਸੋ ਮਹਾਰਾਜ ਦੀ ਕਿਰਪਾ, ਰਹਿਮਤ ਕਿਰਪਾ ਸਦਕਾ ਇੱਕ ਭੈਣ ਜੀ ਹੁਣਾਂ ਨੇ ਸੁਣਾਉਣਾ ਕੀਤਾ ਹੈ ਕਿ ਅਸੀਂ ਅਮਰੀਕਾ ਵਿੱਚ ਰਹਿੰਦੇ ਹਾਂ, ਸਾਡਾ ਕੰਮਕਾਜ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਸੀ। ਇੱਕ ਸਾਲ ਪਹਿਲਾਂ ਬਿਲਕੁਲ ਠੀਕ ਸੀ, ਗੁਰੂ ਸਾਹਿਬ ਦੀ ਰਹਿਮਤ ਸੀ, ਬਹੁਤ ਸੋਹਣਾ ਕੰਮਕਾਜ, ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਆਪਣਾ ਕੰਮ ਕਰਦੇ ਸਾਂ, ਕਮਾਈ ਕਰਦੇ ਸਾਂ, ਕਈ ਗਰੀਬ ਗੁਰਬਿਆਂ ਦੀ ਸੇਵਾ ਵਾਸਤੇ ਵੀ ਅਸੀਂ ਕੁਝ ਦਾਨ ਪੁੰਨ ਕਰਦੇ ਸਾਂ। ਗੁਰੂ ਸਾਹਿਬ ਦੀ ਕਿਰਪਾ ਨਾਲ ਘਰ ਵਿੱਚ ਖੁਸ਼ੀਆਂ ਸੀ। ਮੇਰਾ ਘਰ ਵਾਲਾ ਵੀ ਬਹੁਤ ਚੰਗਾ, ਸੱਸ ਸਹੁਰਾ ਵੀ ਬਹੁਤ ਚੰਗਾ, ਮੇਰੇ ਬੱਚੇ ਵੀ ਲਾਇਕ, ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਵਾਲੇ, ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ ਸਾਰੇ ਹੀ। ਪਰ ਇਹ ਕਿ ਕੰਮਾਂ ਕਾਰਾਂ ਵਿੱਚ ਅਸੀਂ ਜ਼ਿਆਦਾ ਸਾਂ, ਗੁਰੂ ਮਹਾਰਾਜ ਵੱਲ ਘੱਟ ਸਾਂ। ਸੋ ਖਾਲਸਾ ਜੀ, ਜਿਸ ਵੇਲੇ ਬੰਦਾ ਸੰਸਾਰ ਵੱਲ ਜ਼ਿਆਦਾ ਹੋ ਜਾਂਦਾ ਹੈ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਵਿਛੜ ਜਾਂਦਾ ਹੈ। ਤੇ ਮਹਾਰਾਜ ਕਹਿੰਦੇ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੈ ਰੋਗ। ਪਰਮੇਸ਼ਰ ਤੇ ਭੁੱਲਿਆਂ ਖਾਲਸਾ ਜੀ, ਜਦੋਂ ਵਾਹਿਗੁਰੂ ਜੀ ਨੂੰ ਭੁੱਲ ਜਾਂਦੇ ਹਾਂ, ਉਦੋਂ ਸਭੈ ਰੋਗ ਜਿਹੜੇ ਨੇ ਸਰੀਰ ਨੂੰ ਆ ਕੇ ਚਿੰਬੜ ਜਾਂਦੇ। ਸੋ ਭੈਣ ਦੱਸਦੇ ਕਿ ਇੱਕ ਦਿਨ ਦੀ ਗੱਲ ਹੈ ਕਿ ਮੇਰਾ ਘਰ ਵਾਲਾ ਜਿਹੜਾ ਸੀ ਨਾ, ਉਹ ਘਰ ਦੇ ਬਾਹਰ ਖੜ੍ਹਾ।
ਤੇ ਤਿੰਨ ਚਾਰ ਇਹ ਆਪਸ ਮਿੱਤਰ ਖੜ੍ਹੇ ਸਨ ਤੇ ਇੱਕ ਬੰਦਾ ਆਇਆ, ਹੈ ਤਾਂ ਪੰਜਾਬੀ ਸੀ ਪਰ ਨਾ ਕੋਈ ਜਾਣਦਾ ਨਾ ਪਛਾਣਦਾ, ਆ ਕੇ ਕਹਿੰਦਾ ਕਿ ਮੇਰੇ ਘਰ ਕੁੜੀ ਹੋਈ ਹੈ ਤੇ ਮੈਂ ਆਪਣੀ ਕੁੜੀ ਦੀ ਖੁਸ਼ੀ ਵਿੱਚ ਲੱਡੂ ਵੰਡਦਾ। ਤੇ ਇਹਨਾਂ ਨੇ ਲੱਡੂ ਲੈ ਲਏ। ਇਹ ਤਿੰਨ ਜਾਣੇ ਖੜ੍ਹੇ ਸੀ, ਇਹਨਾਂ ਨੇ ਉਹਨੂੰ ਵਧਾਈਆਂ ਦਿੱਤੀਆਂ ਤੇ ਲੱਡੂ ਲੈ ਲਏ। ਬਾਅਦ ਵਿੱਚ ਉਹ ਚਲਾ ਗਿਆ। ਹੋਰ ਉਹਨੇ ਟਾਊਨ ਦੇ ਵਿੱਚ ਕਿਸੇ ਨੂੰ ਨਹੀਂ ਦਿੱਤੇ, ਸਿਰਫ ਇਹ ਬਾਹਰ ਖੜ੍ਹੇ ਸੀ ਇਹਨਾਂ ਨੂੰ ਹੀ ਦਿੱਤੇ। ਹੋਰ ਅੱਗੇ ਵੀ ਬੰਦੇ ਖੜ੍ਹੇ ਸੀ, ਉਹਨਾਂ ਕੋਲ ਨਹੀਂ ਗਿਆ, ਉਹਨਾਂ ਕੋਲੋਂ ਸਿੱਧੇ ਲੰਘ ਗਿਆ। ਤੇ ਜਿਸ ਦਿਨ ਇਹਨਾਂ ਨੇ ਇਹ ਘਰੇ ਲੈ ਕੇ ਆਏ ਵੀ ਆਹ ਲੱਡੂ ਆਇਆ, ਤੇ ਇਹਨਾਂ ਨੇ ਮੈਨੂੰ ਦੇਣਾ ਚਾਹਿਆ, ਮੈਂ ਕਿਹਾ ਵੀ ਮੈਂ ਨਹੀਂ ਖਾਣਾ, ਤੁਸੀਂ ਖਾਣਾ ਖਾ ਲਓ। ਇਹ ਸਾਰਾ ਮੇਰਾ ਹਸਬੈਂਡ ਜਿਹੜੇ ਸੀ ਉਹ ਸਾਰਾ ਲੱਡੂ ਖਾ ਗਏ। ਤੇ ਵਾਹਿਗੁਰੂ ਜਾਣੇ, ਵਾਹਿਗੁਰੂ ਜੀ, ਮੈਂ ਇੱਥੇ ਇਹ ਤਰਕ ਨਹੀਂ ਕਰਨਾ ਚਾਹੁੰਦਾ, ਪਰ ਜਿਵੇਂ ਉਹ ਭੈਣ ਨੇ ਸੁਣਾਉਣਾ ਕੀਤੀ ਉਸੇ ਤਰ੍ਹਾਂ ਮੈਂ ਤੁਹਾਨੂੰ ਸੁਣਾ ਰਿਹਾ। ਕਹਿੰਦੇ ਵੀ ਜਿਸ ਦਿਨ ਇਹਨੇ ਲੱਡੂ ਖਾਧਾ ਉਸੇ ਰਾਤ ਇਹਨੇ ਬਿਮਾਰ ਹੋ ਗਿਆ, ਬਹੁਤ ਜ਼ਿਆਦਾ ਬੁਖਾਰ ਹੋ ਗਿਆ ਮੇਰੇ ਹਸਬੈਂਡ ਨੂੰ, ਬਹੁਤ ਜ਼ਿਆਦਾ ਬੁਖਾਰ ਹੋਇਆ। ਤੇ ਅਸੀਂ ਐਂਬੂਲੈਂਸ ਬੁਲਾਈ, ਉੱਥੇ ਲੈ ਕੇ ਗਏ, ਉਲਟੀਆਂ ਵਗੈਰਾ ਕਰੇ ਬਹੁਤ, ਹੌਸਪੀਟਲ ਖੜ੍ਹਿਆ। ਚਲੋ 3 ਕੁ ਦਿਨ ਉੱਥੇ ਰਿਹਾ ਤੇ ਫਿਰ ਠੀਕ ਹੋ ਕੇ ਘਰ ਆ ਗਿਆ। ਪਰ ਜਦੋਂ ਘਰ ਆਇਆ, ਘਰ ਆ ਕੇ ਹਾਲਤ ਇੱਦਾਂ ਦੀ ਕਿ ਨਾ ਤਾਂ ਬੋਲਦਾ, ਨਾ ਕੋਈ ਗੱਲ ਕਰਦਾ, ਆਪਣੇ ਕਮਰੇ ਵਿੱਚ ਹੀ ਲੰਮਾ ਪਿਆ ਰਹਿੰਦਾ। ਮੈਂ ਪੁੱਛਦੀ ਹਾਂ ਪਾਣੀ ਪੀਣਾ, ਰੋਟੀ ਖਾਣੀ, ਕੋਈ ਪੁੱਛਦੀ ਹਾਂ ਤੇ ਕੁਛ ਨਹੀਂ ਕਹਿੰਦਾ, ਇੱਕ ਪਾਸੇ ਨੂੰ ਧੌਣ ਕਰਕੇ ਝਾਕੀ ਜਾਂਦਾ। ਤੇ ਮੇਰੇ ਮਨ ਵਿੱਚ ਆਇਆ ਵੀ ਪਤਾ ਨਹੀਂ ਕੀ ਦਿੱਕਤ ਪਰੇਸ਼ਾਨੀ ਆਈ ਆ। ਮੈਂ ਆਪਣੀ ਸੱਸ ਨੂੰ ਵੀ ਕਿਹਾ ਵੀ ਇਹ ਠੀਕ ਨਹੀਂ ਹੈਗਾ, ਆਪਾਂ ਫਿਰ ਇਹਦਾ ਇੱਕ ਵਾਰ ਨੂੰ ਹੌਸਪੀਟਲ ਲੈ ਕੇ ਜਾਈਏ। ਅਸੀਂ ਹੌਸਪੀਟਲ ਲੈ ਗਏ, ਉਹਨੇ ਕੁਛ ਨਹੀਂ ਕਿਹਾ, ਹਾਂ ਵੀ ਮੈਂ ਨਹੀਂ ਜਾਣਾ ਜਾਂ ਜਾਣਾ। ਅਸੀਂ ਲੈ ਕੇ ਗਏ, ਡਾਕਟਰ ਕਹਿੰਦੇ ਬਿਲਕੁਲ ਠੀਕ ਆ, ਟੈਸਟ ਵਗੈਰਾ ਕੀਤੇ, ਬਿਲਕੁਲ ਸਭ ਕੁਝ ਠੀਕ। ਪਰ ਪਤਾ ਨਹੀਂ ਵਾਹਿਗੁਰੂ ਜਾਣੇ ਇਹਦੇ ਮਨ ਵਿੱਚ ਮਾਨਸਿਕਤਾ ਇਹਦੀ ਇਹੋ ਜਿਹੀ ਹੋ ਗਈ ਕਿ ਇਹ ਬਸ ਜੇ ਕਿਸੇ ਨੂੰ ਵੇਖਦਾ ਤੇ ਵੇਖੀ ਜਾਂਦਾ, ਕੁਛ ਮੂੰਹੋਂ ਬੋਲਦਾ ਨਹੀਂ, ਨਾ ਬੋਲਣ ਦੀ ਕੋਸ਼ਿਸ਼ ਹੀ ਕਰਦਾ। ਕਹਿੰਦੇ ਵੀ ਮੈਨੂੰ ਲੱਗਾ ਵੀ ਕੁਛ ਨਾ ਕੁਛ ਚੱਕਰ ਹੋ ਗਿਆ। ਪਰ ਕੀ ਹੋਇਆ, ਜਦੋਂ ਮਹੀਨਾ ਕੁ ਇੱਦਾਂ ਬੀਤ ਗਿਆ, ਕੰਮ ਤੋਂ ਘਰੇ ਬੈਠ ਗਿਆ, ਮੈਂ ਕੰਮ ਕਾਜ ਕਰਦੀ ਸਾਂ, ਉਹਦੇ ਕਰਕੇ ਚਲੋ ਘਰ ਦਾ ਸਰਕਲ ਚੱਲੀ ਗਿਆ। ਮਹਾਰਾਜ ਦੀ ਕਿਰਪਾ ਨਾਲ ਚਲੋ ਅਸੀਂ ਪੈਸੇ ਸੇਵ ਵੀ ਕੀਤੇ ਸੀ, ਪੈਸੇ ਸਾਡੇ ਕੋਲੇ ਹੈਗੇ ਵੀ ਸੀ। ਅਸੀਂ ਜਿੰਨੇ ਸਾਡੇ ਕੋਲੇ ਪੈਸੇ ਸੀ, ਅਸੀਂ 8-9 ਮਹੀਨੇ ਆਰਾਮ ਨਾਲ ਮਤਲਬ ਰਹਿ ਸਕਦੇ ਸਾਂ, ਸਰਵਾਈਵ ਕਰ ਸਕਦੇ ਸਾਂ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਚਲੋ ਮੈਂ ਪਾਠ ਵੀ ਕਰਦੀ ਸਾਂ। ਮੈਨੂੰ ਇਹ ਮਨ 'ਚ ਆਈ ਵੀ ਕਿਉਂ ਨਾ ਮੈਂ ਇਹਦੇ ਲਾਗੇ ਬਹਿ ਕੇ ਪਾਠ ਕਰਿਆ ਕਰਾਂ। ਮੈਂ ਉਹਦੇ ਲਾਗੇ ਬਹਿ ਕੇ ਪਾਠ ਕਰਦੀ ਸਾਂ। ਇੱਕ ਦਿਨ ਮੈਨੂੰ ਕਹਿੰਦਾ, 2-4 ਦਿਨ ਮੈਂ ਕਰਦੀ ਰਹੀ, ਤੀਜੇ ਚੌਥੇ ਦਿਨ ਮੈਨੂੰ ਕਹਿੰਦਾ, ਤੂੰ ਉੱਠ ਕੇ ਉੱਧਰ ਜਾ ਕੇ ਪਾਠ ਕਰ ਲਾ, ਮੇਰੇ ਲਾਗੇ ਨਾ ਪਾਠ ਕਰ, ਵੀ ਮੇਰੇ ਸਿਰ 'ਚ ਤੇਰੀ ਆਵਾਜ਼ ਵੱਜਦੀ। ਮੈਂ ਬੜੀ ਹੈਰਾਨ ਹੋਈ ਵੀ ਇਹ ਤਾਂ ਖੁਦ ਬੜਾ ਪਾਠ ਕਰਦਾ ਸੀ, ਵੀ ਇਹਨੂੰ ਕੀ ਗੱਲ ਹੋ ਗਈ, ਇਹੋ ਜਿਹਾ ਕੀ ਚੱਕਰ ਪੈ ਗਿਆ, ਵੀ ਇਹ ਤੇ ਪਾਠ ਸੁਣਦਾ ਰਹਿੰਦਾ ਸੀ, ਹੈੱਡਫੋਨ ਲੱਗੇ ਰਹਿੰਦੇ ਸੀ ਇਹਦੇ, ਵੀ ਇਹ ਮੈਨੂੰ ਪਾਠ ਨਹੀਂ ਹੁਣ ਕਰਨ ਦਿੰਦਾ। ਕਹਿੰਦੀ ਫਿਰ ਮੈਂ ਕੀ ਕਰਨਾ, ਮੈਂ ਉੱਧਰ ਜਾ ਕੇ ਪਾਠ ਕਰਨ ਲੱਗ ਪਈ। ਇੱਕ ਦਿਨ ਮੇਰੇ ਅਚਾਨਕ ਮਨ ਵਿੱਚ ਆਈ ਵੀ ਇਹ ਕਿਉਂ ਇੱਦਾਂ ਕਰਦਾ, ਇਹ ਬਾਣੀ ਨੂੰ ਕਿਉਂ ਇੱਦਾਂ ਕਹਿੰਦਾ, ਕੀ ਗੱਲ ਹੋਈ ਹੋਊਗੀ। ਫਿਰ ਕਹਿੰਦੀ ਮੇਰੇ ਮਨ ਵਿੱਚ ਮਾੜੇ ਮਾੜੇ ਖਿਆਲ ਆਉਣ ਲੱਗ ਪਏ ਵੀ ਇਹਨੂੰ ਕਿਸੇ ਨੇ ਕੁਛ ਕਰ ਤਾਂ ਨਹੀਂ ਦਿੱਤਾ, ਇੱਦਾਂ ਉੱਦਾਂ। ਕਹਿੰਦੇ ਫਿਰ ਅਚਾਨਕ ਨਾ ਤੁਹਾਡੀ ਵੀਡੀਓ, ਖਾਲਸਾ ਜੀ, ਉਦੋਂ ਮੈਂ ਨਵੀਆਂ ਨਵੀਆਂ ਮਹਾਰਾਜ ਦੀ ਕਿਰਪਾ ਸਦਕਾ ਸ਼ੁਰੂ ਕੀਤਾ ਸੀ ਚੈਨਲ ਗੁਰੂ ਗਰੀਬ ਨਵਾਜ ਅੰਤਰਜਾਮੀ ਦੀ ਕਿਰਪਾ ਨਾਲ, ਤੇ ਉੱਥੇ ਕੋਈ ਇਹੋ ਜਿਹੀ ਵੀਡੀਓ ਪਾਈ ਹੋਈ ਆ, ਮੈਨੂੰ ਹੁਣ ਯਾਦ ਨਹੀਂ ਮੈਂ ਕਿਹੜੀ ਹੱਡ ਬੀਤੀ ਪਾਈ। ਖਾਲਸਾ ਜੀ, ਜਿਹੜੀਆਂ ਮੈਂ 2 ਦਿਨ ਪਹਿਲਾਂ ਪਾਈਆਂ ਹੁੰਦੀਆਂ ਮੈਨੂੰ ਤੇ ਉਹ ਵੀ ਭੁੱਲ ਜਾਂਦੀਆਂ ਨੇ।
ਤੇ ਖਾਲਸਾ ਜੀ, ਫਿਰ ਜਦੋਂ ਵੀਡੀਓ ਉਹਨਾਂ ਨੇ ਕੋਈ ਸੁਣੀ ਇੱਦਾਂ ਅਚਾਨਕ YouTube ਦੇ ਸਾਹਮਣੇ ਆ ਗਈ, ਕਹਿੰਦੇ ਮੈਨੂੰ ਕੁਛ ਨੌਲੇਜ ਨਹੀਂ ਸੀ ਵੀ ਮੈਂ ਤਾਂ ਵੈਸੇ ਫੋਨ ਫੜਿਆ ਸੀ ਤੇ ਫੋਨ ਦੇ ਉੱਤੇ ਨਾ ਉਹ ਸਾਹਮਣੇ ਆ ਗਈ ਤੇ ਆਪੇ ਚੱਲ ਪਈ। ਜਿੱਦਾਂ ਕਹਿੰਦੇ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹੀ, ਮੈਂ ਉਹਨੂੰ ਨਾ ਸਕਿਪ ਕੀਤਾ ਨਾ ਅੱਗੇ ਕੀਤੀ, ਮੈਂ ਕਿਹਾ ਸੁਣ ਲਵਾਂ ਵੀ ਕੀ ਗੱਲ ਆ। ਕਹਿੰਦੀ ਮੈਂ ਸੁਣਦੀ ਗਈ, ਮੇਰਾ ਮਨ ਨਾ ਇੱਧਰ ਨੂੰ ਜੁੜਦਾ ਗਿਆ ਵੀ ਇਹ ਜਿਹੜੀਆਂ ਗੱਲਾਂ ਕਹਿ ਰਹੇ ਉਹ ਖਾਲਸਾ ਜੀ ਸ਼ਾਇਦ ਉਹ ਹੱਡ ਬੀਤੀ ਕੋਈ ਇਹੋ ਜਿਹੀ ਸੀ, ਇੱਦਾਂ ਦੀ ਉਹਨਾਂ ਨਾਲ ਹੋਇਆ ਸੀ। ਕਹਿੰਦੇ ਉਹ ਇੱਦਾਂ ਮੈਨੂੰ ਲੱਗਾ ਵੀ ਜਿਵੇਂ ਮੈਨੂੰ ਕੋਈ ਗੱਲ ਕਹਿ ਰਹੇ ਆ ਤੁਸੀਂ। ਫਿਰ ਖਾਲਸਾ ਜੀ ਚੱਲਦੀ ਗਈ ਗੱਲ, ਸੁਣਦੇ ਗਏ ਸੁਣਦੇ ਗਏ। ਉਸ ਤੋਂ ਬਾਅਦ ਕਹਿੰਦੀ ਫਿਰ ਮੈਂ ਚੁਪਹਿਰਾ ਸਾਹਿਬ ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਸੁੱਖ ਕੇ ਰੱਖੇ ਕਿ ਬਾਬਾ ਜੀ ਕਿਰਪਾ ਕਰੋ ਮੇਰਾ ਘਰ ਵਾਲਾ ਠੀਕ ਹੋ ਜਾਵੇ, ਵੀ ਇਹਨੂੰ ਕੀ ਹੋਇਆ ਵਾਹਿਗੁਰੂ ਜਾਣੇ, ਮੈਨੂੰ ਨਹੀਂ ਪਤਾ ਇਹਨੂੰ ਕੀ ਗੱਲ ਹੋਈ ਆ। ਕੁਝ ਖਾਂਦਾ ਪੀਂਦਾ ਵੀ ਨਹੀਂ ਸੀ ਤੇ ਦਿੱਕਤ ਪਰੇਸ਼ਾਨੀ ਉਹਨੂੰ ਆਉਂਦੀ ਸੀ। ਕਈ ਵਾਰ ਆਪੇ ਉੱਠ ਕੇ ਰਸੋਈ 'ਚ ਚਲਾ ਜਾਂਦਾ ਸੀ ਖਾਣ, ਫਿਰ ਆ ਕੇ ਉੱਥੇ ਬੈੱਡ 'ਤੇ ਪੈ ਜਾਂਦਾ ਸੀ। ਹੋ ਗਿਆ ਸੀ ਉਹਨੂੰ ਕੁਛ ਨਾ ਕੁਛ ਤੇ ਕੰਮ ਕਾਜ ਠੱਪ ਹੋ ਗਿਆ। ਮੈਂ ਥੋੜ੍ਹਾ ਬਹੁਤਾ ਕਮਾ ਕੇ ਲੈ ਕੇ ਆਉਂਦੀ ਸੀ, ਜੋ ਲਿਆਉਂਦੀ ਸੀ ਜਾਂ ਘਰ ਵਿੱਚ ਜਿਹੜਾ ਪੈਸਾ ਸੀ ਮੈਂ ਸੋਚਿਆ ਸੇਵ ਰੱਖ ਲਵਾਂ। ਫਿਰ ਕੀ ਹੋਇਆ, ਇੱਕ ਦਿਨ ਕੁਝ ਮਹੀਨਾ ਡੇਢ ਮਹੀਨਾ ਬੀਤਿਆ ਇੱਦਾਂ ਹੀ ਚੱਲਦਿਆਂ ਨੂੰ। ਮੇਰੀ ਸੱਸ ਵੀ ਬਹੁਤ ਪਰੇਸ਼ਾਨ ਵੀ ਕੀ ਚੱਕਰ ਹੋਈ। ਅਸੀਂ ਕਈਆਂ ਰਿਸ਼ਤੇਦਾਰਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪਰ ਕੌਣ ਕਿਸੇ ਦਾ ਕੋਈ ਸਾਥ ਦਿੰਦਾ। ਇੱਕ ਇੱਕ ਦੋ ਦੋ ਵਾਰੀ ਮਿਲ ਕੇ ਗਏ, ਬਾਅਦ ਵਿੱਚ ਕੋਈ ਨਹੀਂ ਆਇਆ। ਤੇ ਚਲੋ ਮੈਨੂੰ ਇਹ ਸੀ ਵੀ ਚੱਲ ਘਰੇ ਬੈਠਾ ਆ, ਕੋਈ ਗੱਲ ਨਹੀਂ, ਉੱਦਾਂ ਠੀਕ ਆ, ਹੋਰ ਤਾਂ ਕੋਈ ਇਹਨੂੰ ਦਿੱਕਤ ਨਹੀਂ ਹੈ, ਘਰੇ ਬੈਠਾ ਕੋਈ ਗੱਲ ਨਹੀਂ। ਪਰ ਕੀ ਹੋਇਆ, ਇੱਕ ਦਿਨ ਮੈਂ ਨਾ ਬਾਹਰ ਆਪਣੇ ਘਰ ਦੇ ਬਾਹਰ ਸਫਾਈ ਕਰਦੀ ਸਾਂ, ਖਾਲਸਾ ਜੀ ਕੋਈ ਉਹਨਾਂ ਨੇ ਬਣਾਇਆ ਸੀ ਬਗੀਚਾ ਜਾਂ ਵਗੈਰਾ, ਉਹ 'ਚ ਕਰਦੀ ਸੀ। ਘਰ ਦੀ ਬੈਕ ਸਾਈਡ ਕਹਿੰਦੇ ਕਰਦੀ ਸਾਂ, ਘਰ ਦੇ ਬੈਕ ਸਾਈਡ ਜਿਹੜਾ ਅੱਗੇ ਸਾਹਮਣੇ ਬੈਕ ਸਾਈਡ ਘਰ ਸੀ, ਉਹ ਵੀ ਜਿਹੜਾ ਬੰਦਾ ਸੀ ਉਹ ਵੀ ਸੇਮ ਮੇਰੇ ਹਸਬੈਂਡ ਵਾਂਗੂ ਉਹਦੀ ਘਰ ਵਾਲੀ ਨੇ ਬਾਹਰ ਖਲੋਤਾ ਹੱਥ ਫੜਿਆ ਹੋਇਆ ਇੱਥੋਂ ਬਾਹਾਂ ਤੋਂ ਤੇ ਬਾਹਰ ਖਲੋਤਾ ਘਰ ਦੇ। ਤੇ ਮੈਂ ਇਹਨੂੰ ਪੁੱਛਿਆ, ਮੈਨੂੰ ਇੰਨਾ ਪਤਾ ਸੀ ਵੀ ਇਹਨਾਂ ਤਿੰਨਾਂ ਜਾਣਿਆਂ ਨੇ ਉਹਨਾਂ ਕੋਲ ਲੱਡੂ ਲਿਆ। ਮੈਂ ਆਵਾਜ਼ ਦੇ ਕੇ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੂੰ ਭਾਈ ਨੂੰ ਕੀ ਗੱਲ ਹੋਈ ਆ, ਤਾਂ ਉਹਨਾਂ ਨੇ ਕਿਹਾ ਪਤਾ ਨਹੀਂ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਇੱਦਾਂ ਹੀ ਆ, ਨਾ ਬੋਲਦਾ ਨਾ ਚੱਲਦਾ। ਕਹਿੰਦੀ ਫਿਰ ਮੈਂ ਚੱਲ ਕੇ ਉਹਨਾਂ ਦੇ ਘਰ ਗਈ, ਮੈਂ ਸਾਰਾ ਪੁੱਛਿਆ ਵੀ ਕਿੰਨਾ ਕੁ ਚਿਰ ਹੋਇਆ, ਉਹਨੇ ਇੱਦਾਂ ਦੱਸਿਆ। ਕਹਿੰਦੀ ਵੀ ਇਹ ਮੇਰੇ ਘਰ ਵਾਲੇ ਦਾ ਵੀ ਇਹੀ ਹਾਲ ਹੈ। ਕਹਿੰਦੀ ਇੱਕ ਇਹਦੇ ਨਾਲ ਇਹਨਾਂ ਨਾਲ ਹੋਰ ਸੀ, ਪੁੱਛ ਹਾਂ ਇਹਨੂੰ। ਅਸੀਂ ਉਹ ਭਾਜੀ ਨੂੰ ਮੈਂ ਪੁੱਛਣਾ ਕੀਤਾ, ਭਾਜੀ ਤੁਸੀਂ ਇੱਕ ਹੋਰ ਸੀ, ਤੀਜਾ ਕੌਣ ਸੀਗਾ ਉਹਦਾ ਨਹੀਂ ਸਾਨੂੰ ਪਤਾ, ਤੁਹਾਡਾ ਮੈਨੂੰ ਪਤਾ, ਉਹ ਤੀਜਾ ਕੌਣ ਸੀ ਉਹ ਦੱਸੋ। ਕਹਿੰਦੇ ਅਸੀਂ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਉਹ ਵੀ ਦੇਖੀਏ। ਕਹਿੰਦੇ ਉਹ ਜਿੱਦਾਂ ਜਿੱਥੇ ਅਸੀਂ ਰਹਿੰਦੇ ਸਾਂ ਉਹਦੀਆਂ 4-5 ਲਾਈਨਾਂ ਛੱਡ ਕੇ ਉਹ ਪਿੱਛੇ ਰਹਿੰਦਾ ਸੀ ਮੁੰਡਾ, ਇਹ ਇਕੱਠੇ ਕੰਮ ਕਰਦੇ ਸੀ ਸਾਰੇ। ਉਹਦੇ ਘਰ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ, ਉਹਦਾ ਵੀ ਇਹੀ ਹਾਲ ਸੀ। ਇਹ ਤਿੰਨਾਂ ਨੇ ਉਹ ਲੱਡੂ ਖਾਧਾ। ਤਿੰਨ ਹੁਣ ਖਾਲਸਾ ਜੀ ਕਿਸੇ ਨੇ ਇੱਕ ਨੇ ਖਾਧਾ ਹੋਵੇ ਇੱਕ ਨਾ ਹੋ ਗਿਆ, ਦੋਵਾਂ ਨਾਲ ਤਾਂ ਨਹੀਂ ਹੋਣਾ ਚਾਹੀਦਾ ਸੀ। ਜੇ ਕੁਛ ਨਾ ਹੁੰਦਾ ਉਹਦੇ ਵਿੱਚ ਕੁਛ ਨਾ ਕੁਛ ਜ਼ਰੂਰ ਸੀ। ਉਹ ਬੰਦਾ ਝੂਠ ਮਾਰ ਕੇ ਗਿਆ ਸੀ ਵੀ ਮੇਰੇ ਘਰ ਬੇਟੀ ਹੋਈ ਹੈ ਤੇ ਮੇਰੇ ਇੱਦਾਂ। ਮੈਂ ਲੱਡੂ ਵੰਡਦਾ ਪਿਆ। ਤੇ ਇਹਨਾਂ ਤਿੰਨਾਂ ਨੇ ਖਾਧਾ, ਤਿੰਨਾਂ ਦਾ ਸੇਮ ਹਾਲ ਸੀ। ਫਿਰ ਕੀ ਹੋਇਆ, ਜਦੋਂ ਇਦਾਂ ਹੀ ਲੈ ਲੈ ਕੇ ਤੁਰਦੇ ਫਿਰਦੇ ਰਹੇ, ਕਦੀ ਕਿਤੇ ਕਦੀ ਕਿਤੇ, ਉਹ ਤੋਂ ਬਾਅਦ ਭੈਣ ਕਹਿੰਦੀ ਫਿਰ ਮੇਰੇ ਮਨ ਵਿੱਚ ਆਈ ਵੀ ਨਹੀਂ, ਮਹਾਰਾਜ ਠੀਕ ਕਰ ਸਕਦੇ ਆ। ਕਹਿੰਦੀ ਫਿਰ ਮੈਂ ਚੁਪਹਿਰੇ ਕੱਟਣੇ ਸ਼ੁਰੂ ਕੀਤੇ। ਰੋਜ਼ ਚੁਪਹਿਰਾ ਕਰਕੇ ਮੈਂ ਕੰਮ ਤੇ ਜਾਣਾ, ਰੋਜ਼ ਮੈਂ ਸਵੇਰੇ ਟਾਈਮ ਨਾਲ ਉੱਠਣਾ, 4 ਘੰਟੇ ਬਾਣੀ ਪੜ੍ਹਨੀ, ਜਲ ਰੱਖ ਕੇ ਪੜ੍ਹਨੀ, ਫਿਰ ਉਹ ਜਲ ਇਹਨੂੰ ਛਕਾਉਣਾ, ਇਹਦੇ ਕਮਰੇ 'ਚ ਛਿੱਟਾ ਦੇਣਾ, ਸਾਰੇ ਘਰ ਵਿੱਚ ਉਹਦਾ ਛਿੱਟਾ ਦੇਣਾ। ਤੇ ਮਹਾਰਾਜ ਦੀ ਕਿਰਪਾ ਸਦਕਾ ਨਾ ਮੈਂ ਸ਼ਾਮ ਨੂੰ ਜਦੋਂ ਘਰੇ ਆਉਣਾ, ਇਹਨੇ ਕੁਛ ਨਾ ਕੁਛ ਕਰਦੇ ਹੋਣਾ, ਮਤਲਬ ਬਾਹਰ ਲੌਬੀ ਦੇ ਵਿੱਚ ਘੁੰਮਦੇ ਹੋਣਾ। ਅੱਗੇ ਨਹੀਂ ਸੀ ਬਾਹਰ ਨਿਕਲਦਾ, ਨਿਕਲਣ ਲੱਗ ਪਿਆ। ਜਿੱਦਾਂ ਮੈਨੂੰ 10 ਕੁ ਦਿਨ ਹੋ ਗਏ ਸੀ ਚੁਪਹਿਰਾ ਕੱਟਦਿਆਂ ਨੂੰ ਲਗਾਤਾਰ, ਤੇ ਇਹ ਤੁਰਨ ਫਿਰਨ ਲੱਗ ਪਿਆ ਗੁਰੂ ਸਾਹਿਬ ਦੀ ਕਿਰਪਾ ਨਾਲ। ਫਿਰ ਇੱਕ ਦਿਨ ਮੈਂ ਤੁਹਾਡੀ ਵੀਡੀਓ ਸੁਣੀ ਸ਼ਹੀਦੀ ਦੇਗ ਬਾਰੇ, ਉਹ ਵੀ ਮੈਂ ਉਹਨਾਂ ਨੇ ਭੈਣ ਹੁਣਾਂ ਨੇ ਮੈਨੂੰ ਫਿਰ ਪੈਸੇ ਭੇਜੇ ਸੀ, ਮੈਂ ਉਹਨਾਂ ਦੀ ਸ਼ਹੀਦੀ ਦੇਗ ਕਰਵਾਈ ਸੀ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਵੀ ਤੇ ਟਾਹਲਾ ਸਾਹਿਬ ਵੀ ਖਾਲਸਾ ਜੀ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦੀ ਕਿਰਪਾ ਨਾਲ ਉਹ ਵੀਰ ਦੀ ਸਿਹਤ ਵਿੱਚ ਸੁਧਾਰ ਆਉਣ ਲੱਗ ਪਿਆ। ਫਿਰ ਉਹ ਭੈਣ ਨੇ ਵੀਡੀਓ ਸੁਣ ਸੁਣ ਕੇ ਬਾਅਦ ਚ ਉਹਨਾਂ ਨੂੰ ਪਤਾ ਲੱਗਾ, ਉਹਦੀ ਜਿਹੜੀ ਸੱਸ ਸੀ ਭੈਣ ਦੀ, ਉਹ ਜੋਤ ਲਾਉਣ ਲੱਗ ਪਏ ਵੀ ਮੈਂ ਲਾ ਲਿਆ ਕਰੂੰਗੀ, ਮੈਂ ਤਾਂ ਘਰੇ ਰਹਿੰਦੀ ਆ, ਮੈਂ ਲਾ ਲਿਆ ਕਰੂੰ। ਇੱਕ ਵੱਖਰਾ ਅਲੱਗ ਕਮਰਾ ਉਹਨਾਂ ਦੇ ਵੀ ਬਣਿਆ ਹੋਇਆ ਸੀ, ਉਹ ਜੋਤ ਲਾਉਣ ਲੱਗ ਪਏ। ਇੱਕ ਦਿਨ ਕੀ ਹੋਇਆ, ਮੈਂ ਵੀਡੀਓ ਵਿੱਚ ਬੋਲੀ ਸੀ ਇੱਕ ਕੋਈ ਹੱਡ ਬੀਤੀ, ਉਹ ਵੀ ਉਹਨਾਂ ਨੇ ਸੁਣੀ ਕਿ ਇੱਕ ਬੱਚਾ ਸੀ ਖਾਲਸਾ ਜੀ, ਉਹਨੂੰ ਉਹ ਬੋਲਦਾ ਨਹੀਂ ਸੀ ਤੇ ਉਹਦੇ ਜੋਤ ਦਾ ਘਿਓ ਜਿਹੜਾ ਉਹਨੂੰ ਪਿਆਉਣ ਲੱਗ ਪਏ ਸੀ, ਉਹ ਠੀਕ ਹੋ ਗਿਆ ਸੀ। ਉਹ ਸੁਣੀ ਕਿਤੇ ਉਹਨਾਂ ਨੇ, ਤੇ ਉਹ ਜਦੋਂ ਸੁਣ ਕੇ ਖਾਲਸਾ ਜੀ ਉਹਨਾਂ ਨੇ ਨਾ ਆਪਣੇ ਘਰ ਵਾਲੇ ਦੇ ਜਿੱਦਾਂ ਜਦੋਂ ਖਵਾਉਣ ਲੱਗੀ ਕੁਛ ਰੋਟੀ ਪਾਣੀ, ਉਹਦੇ ਵਿੱਚ ਜੋਤ ਦਾ ਘਿਓ ਪਾ ਤਾ। ਵੇਖੋ ਕੁਦਰਤੀ ਚੀਜ਼ ਆ ਨਾ, ਜੋਤ ਦਾ ਘਿਓ ਪਾ ਦਿੱਤਾ ਤੇ ਗੁਰੂ ਸਾਹਿਬ ਦੀ ਐਸੀ ਕਿਰਪਾ, ਸ਼ਹੀਦਾਂ ਸਿੰਘਾਂ ਨੇ ਕਿਰਪਾ ਵਰਤਾਈ। ਰੋਟੀ ਖਾਣ ਤੋਂ 2 ਘੰਟੇ ਬਾਅਦ ਘਰੋਂ ਬਾਹਰ ਆਇਆ, ਕਹਿੰਦਾ ਮੈਨੂੰ ਬਹੁਤ ਜ਼ਿਆਦਾ ਬੇਚੈਨੀ ਹੋ ਰਹੀ ਆ, ਮੈਨੂੰ ਵੋਮਟਿੰਗ ਆ ਰਹੀ ਆ, ਉਲਟੀਆਂ ਆਉਣ ਨੂੰ ਜੀ ਕਰਦਾ ਪਿਆ ਮੇਰਾ। ਤੇ ਸਾਡੇ ਨਾਲ ਗੱਲਾਂ ਬਾਤਾਂ ਉਹਨੇ ਕੀਤੀਆਂ ਬਾਹਰ ਸੋਫੇ ਤੇ ਬੈਠਾ। ਫਿਰ ਉਸ ਤੋਂ ਬਾਅਦ 1.5 ਘੰਟੇ ਬਾਅਦ ਇਹਨੂੰ ਉਲਟੀਆਂ ਆਈਆਂ ਬਹੁਤ ਜ਼ਿਆਦਾ, ਤੇ ਉਲਟੀਆਂ ਜਿਹੜੀਆਂ ਸੀ ਉਹ ਇਹਦੇ ਖਾਣ ਪਾਣ ਦੀਆਂ ਨਹੀਂ ਸੀ, ਇਦਾਂ ਸੀ ਜਿੱਦਾਂ ਅੰਦਰੋਂ ਸਵਾਹ ਨਿਕਲਦੀ ਹੋਵੇ। ਵਾਹਿਗੁਰੂ ਜਾਣੇ ਉਹ ਕੀ ਸੀ, ਇਦਾਂ ਸੀ ਜਿੱਦਾਂ ਕੋਈ ਕਾਲੀ ਚੀਜ਼ ਲੱਕੜ ਭੋਰ ਕੇ ਅੰਦਰੋਂ ਆਉਂਦੀ, ਜਿੱਦਾਂ ਕੋਲੇ ਹੁੰਦੇ ਆ, ਇਦਾਂ ਇਹਦੇ ਅੰਦਰੋਂ ਉਹ ਚੀਜ਼ ਨਿਕਲੀ। ਤੇ ਜਦੋਂ ਨਿਕਲੀ ਰਿਲੈਕਸ ਹੋ ਗਿਆ। ਇਹਨੇ ਆਪਣੇ ਬੱਚਿਆਂ ਨੂੰ ਜੱਫੀ ਪਾ ਕੇ ਮਿਲਿਆ, ਮੋਮ ਨੂੰ ਆਪਣੀ ਨੂੰ ਮਿਲਿਆ, ਮੈਨੂੰ ਮਿਲਿਆ। ਕਹਿੰਦਾ ਵੀ ਮੈਂ ਹੁਣ ਮੇਰੇ ਮਨ ਤੋਂ ਬੋਝ ਲੱਥ ਗਿਆ, ਮੇਰੀ ਹਿੱਕ ਤੇ ਇਦਾਂ ਸੀ ਜਿੱਦਾਂ ਕੋਈ ਬੈਠਾ, ਬਹੁਤ ਜ਼ਿਆਦਾ ਬੈਠਾ, ਇਦਾਂ ਭਾਰ ਪਾ ਕੇ ਇਦਾਂ। ਤੇ ਫਿਰ ਜਦੋਂ ਬਿਲਕੁਲ ਠੀਕ ਹੋਇਆ, ਅਗਲੇ ਦਿਨ ਭੈਣ ਕਹਿੰਦੀ ਮੈਂ ਫਿਰ ਦੂਜੇ ਘਰ, ਉਹ ਦੋਵਾਂ ਵੀਰਾਂ ਦੇ ਘਰ ਗਈ ਜਿਹੜੇ ਇਹਦੇ ਫਰੈਂਡ ਸੀ, ਅਸੀਂ ਉਹਨਾਂ ਦੇ ਘਰ ਦੇਖਿਆ ਤੇ ਉਹ ਅਜੇ ਉੱਦਾਂ ਹੀ ਸੀ। ਫਿਰ ਮੈਂ ਉਹਨਾਂ ਨੂੰ ਵੀ ਇਹੀ ਰਸਤਾ ਦੱਸਿਆ ਵੀ ਤੂੰ ਇੱਦਾਂ ਤੁਸੀਂ ਕਰੋ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ, ਤੁਸੀਂ ਬਾਣੀ ਪੜ੍ਹੋ। ਤੇ ਭੈਣ ਕਹਿੰਦੀ ਇੱਦਾਂ ਮਹਾਰਾਜ ਨੇ ਮੇਰੇ ਘਰ ਵਾਲੇ ਦੀ ਰਾਖੀ ਕੀਤੀ। ਤੇ ਇੱਕ ਜਿਹੜੇ ਮੇਰੇ ਘਰ ਦੇ ਬੈਕ ਸਾਈਡ ਭੈਣ ਸੀ, ਉਹ ਵੀ ਬਾਣੀ ਪੜ੍ਹਦੀ ਹੁੰਦੀ ਸੀ। ਚਲੋ ਗੁਰੂ ਸਾਹਿਬ ਦੀ ਕਿਰਪਾ ਵਰਤੀ, ਉਹਨਾਂ ਨੂੰ 20-25 ਦਿਨ ਹੋਰ ਲੱਗੇ, ਉਹ ਲਗਾਤਾਰ ਚੁਪਹਿਰੇ ਉਹਨਾਂ ਨੇ ਵੀ ਕੱਟੇ ਫਿਰ, ਤੇ ਫਿਰ ਉਹ ਠੀਕ ਹੋਇਆ। ਪਰ ਜਿਹੜਾ ਸਭ ਤੋਂ ਪਿੱਛੇ ਵਾਲਾ ਸੀ ਉਹ ਠੀਕ ਨਹੀਂ ਹੋਇਆ।
ਉਹ ਹੌਲੀ ਹੌਲੀ ਬਿਮਾਰ ਜ਼ਿਆਦਾ ਹੁੰਦਾ ਗਿਆ। ਹੁਣ ਉਹਦੇ ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਚਿੰਤਾ ਝੋਰਾ ਹੀ ਪੈ ਗਿਆ, ਉਹ ਦਿਮਾਗ ਤੋਂ ਉਹਨੂੰ ਪਤਾ ਨਹੀਂ ਲੱਗਦਾ ਉਹ ਕੀ ਕਰਨਾ ਕੀ ਬੋਲਣਾ, ਇੱਦਾਂ ਦੀ ਉਹਦੀ ਹਾਲਤ ਹੋ ਗਈ। ਤੇ ਅਸੀਂ ਜਦੋਂ ਉਹਦੀ ਘਰਵਾਲੀ ਨੂੰ ਕਹਿੰਦੇ ਸਾਂ ਬਾਣੀ ਪੜ੍ਹ, ਤੇ ਉਹ ਸਾਨੂੰ ਕਹਿੰਦੀ ਸੀ ਉਹ ਮੇਰੇ ਕੋਲ ਨਹੀਂ ਪੜ੍ਹ ਹੁੰਦੀ, ਮੈਂ ਹੁਣ ਕਿੰਨੀ ਕੁ ਬਾਣੀ ਪੜ੍ਹੀ ਜਾਵਾਂ, ਪਤਾ ਨਹੀਂ ਇਹਦੇ ਕਰਮਾਂ ਦਾ ਵਾ ਲੇਖ ਆਪੇ ਹੋਊ। ਖਾਲਸਾ ਜੀ, ਉਹ ਦੋਵੇਂ ਬੀਬੀਆਂ ਦੇ ਘਰ ਵਾਲੇ ਠੀਕ ਹੋ ਗਏ। ਉਹ ਭੈਣ ਦੱਸਦੀ, ਕਹਿੰਦੀ ਮੇਰਾ ਘਰ ਵਾਲਾ ਵੀ ਠੀਕ ਹੋ ਗਿਆ ਤੇ ਦੂਜੀ ਭੈਣ ਦਾ ਵੀ। ਜਿਹੜਾ ਤੀਸਰਾ ਸੀ, ਜਿਹੜਾ ਕਾਫੀ ਦੂਰ ਥੋੜ੍ਹਾ ਰਹਿੰਦਾ ਸੀ, ਉਹਦੀ ਘਰ ਵਾਲੀ ਜਿਹੜੀ ਸੀ ਉਹਨੇ ਆਪਣੇ ਘਰ ਵਾਸਤੇ ਕੋਈ ਪਾਠ ਜਾਪ ਨਹੀਂ ਕੀਤਾ ਤੇ ਉਹਦੇ ਦਿਮਾਗ ਦੇ ਵਿੱਚ ਉਹੋ ਜਿਹੀ ਬਹਿ ਗਈ। ਉਹਦਾ ਦਿਮਾਗ ਜਿਹੜਾ ਖਾਲਸਾ ਜੀ ਉਹ ਪਾਗਲ ਹੀ ਹੋ ਗਿਆ, ਜਿੱਦਾਂ ਉਹ ਆਪੇ ਗੱਲਾਂ ਕਰੀ ਜਾਂਦਾ ਆਪੇ ਬੈਠਾ। ਤੇ ਬੜਾ ਉਹਦੇ ਵਾਸਤੇ ਮੇਰੇ ਘਰ ਵਾਲੇ ਨੇ, ਦੂਜੇ ਭਾਜੀ ਨੇ ਰਲ ਕੇ ਇਹਨਾਂ ਨੇ ਪਾਠ ਵਗੈਰਾ ਕੀਤੇ। ਪਰ ਖਾਲਸਾ ਜੀ, ਜਿਸ ਘਰ ਦਾ ਕੋਈ ਜੀ ਹੋਵੇ, ਉਸ ਘਰ ਦਾ, ਉਸ ਖੂਨ ਦਾ ਹੀ, ਉਹਦਾ ਜਿਹੜਾ ਜਿਹਨਾਂ ਖੂਨ ਦਾ ਰਿਸ਼ਤਾ ਹੁੰਦਾ, ਜਾਂ ਖਾਲਸਾ ਜੀ ਉਹਦੀ ਘਰ ਵਾਲੀ, ਉਹਦੇ ਬੱਚੇ ਉਹਦੇ ਨਿਮਿਤ ਜਾਪ ਕਰਨ, ਉਹ ਅਸਰ ਕਰਦਾ। ਸੋ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਵਰਤੀ ਤੇ ਖਾਲਸਾ ਜੀ ਵੇਖੋ ਕਿੱਡਾ ਕਾਰਜ ਫਤਿਹ ਹੋਇਆ। ਉਹ ਭੈਣ ਕਹਿੰਦੀ ਵੇਖੋ ਇੱਕ ਬੰਦਾ ਲੱਡੂ ਸਿਰਫ ਦੇ ਕੇ ਗਿਆ, ਖਾਲਸਾ ਜੀ ਉਹਦੇ ਉੱਤੇ ਕੀ ਕੁਛ ਉਹਨੇ ਕਰਾਇਆ ਸੀ ਵਾਹਿਗੁਰੂ ਜਾਣਦਾ। ਸੋ ਪਤਾ ਨਹੀਂ ਇਹੋ ਜਿਹੇ ਲੋਕਾਂ ਦਾ ਕਿੱਥੇ ਭਲਾ ਹੋਵੇਗਾ, ਇਹੋ ਜਿਹੇ ਲੋਕਾਂ ਨੂੰ ਮਹਾਰਾਜ ਕਿਵੇਂ ਸੱਚੇ ਪਾਤਸ਼ਾਹ ਸਜ਼ਾਵਾਂ ਦੇਣਗੇ। ਪਰ ਖਾਲਸਾ ਜੀ ਜੇ ਦੂਸਰੀ ਗੱਲ ਕਰੀਏ ਤੇ ਮਹਾਰਾਜ ਨੇ ਉਹਨਾਂ ਨੂੰ ਭੇਜਿਆ ਹੀ ਇਸੇ ਕਾਰਨ ਵਾਸਤੇ ਹੈ, ਇਸੇ ਕਾਰਨ ਕਰਕੇ। ਤੇ ਉਹ ਭੈਣ ਕਹਿੰਦੀ ਜੇ ਮੈਂ ਤੇ ਉਹਨੂੰ ਭਲਾ ਕਹਿੰਦੀ ਆ, ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ, ਕਹਿੰਦੀ ਮੈਂ ਤਾਂ ਉਹ ਜਿਹੜਾ ਲੱਡੂ ਦੇ ਕੇ ਗਿਆ ਉਹਨੂੰ ਕਹਿੰਦੀ ਆ ਵੀ ਬਹੁਤ ਭਲਾ ਇਨਸਾਨ ਆ। ਮੈਂ ਕਿਹਾ ਵੀ ਤੁਸੀਂ ਇਹ ਕਿਵੇਂ ਕਹਿੰਦੇ ਹੋ? ਕਹਿੰਦੇ ਜੇ ਉਹ ਮੇਰੇ ਘਰ ਵਾਲੇ ਨੂੰ ਲੱਡੂ ਨਾ ਦਿੰਦਾ ਸਾਡੀ ਸ਼ਰਧਾ ਨਾ ਬਣਦੀ, ਜੇ ਉਹ ਮੇਰੇ ਘਰ ਵਾਲੇ ਨੂੰ ਲੱਡੂ ਦੇ ਕੇ ਬਿਮਾਰ ਨਾ ਕਰਦਾ ਮੇਰੇ ਘਰ ਵਾਲੇ ਦੀ ਵੀ ਬਾਬਾ ਦੀਪ ਸਿੰਘ ਸਾਹਿਬ ਤੇ ਸ਼ਰਧਾ ਨਾ ਬਣਦੀ। ਸੋ ਖਾਲਸਾ ਜੀ ਮਹਾਰਾਜ ਕਿਰਪਾ ਕਰਦੇ ਨੇ, ਸ਼ਰਧਾ ਬਣਾਉਂਦੇ ਨੇ, ਕਈ ਵਾਰ ਐਵੇਂ ਹੀ ਹੁੰਦਾ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ। ਬਹੁਤ ਬਹੁਤ ਭਾਈ ਤੁਹਾਡਾ ਧੰਨਵਾਦ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੁਹਾਨੂੰ ਖੁਸ਼ੀਆਂ ਬਖਸ਼ਣ, ਖੇੜੇ ਬਖਸ਼ਣ। ਇੱਕ ਖਾਲਸਾ ਜੀ ਜ਼ਰੂਰੀ ਬੇਨਤੀ, ਇੱਕ ਤੇ ਭਾਈ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੇ ਤੁਹਾਡਾ ਦਿਲ ਕਰਦਾ। ਮੈਂ ਕੋਈ ਵਿਊ ਲੈਣ ਵਾਸਤੇ ਨਹੀਂ ਕਹਿ ਰਿਹਾ, ਕਿਉਂਕਿ ਉਹੋ ਜਿਹੇ ਲੋਕਾਂ ਤੱਕ ਪਹੁੰਚਣ ਜਿਨ੍ਹਾਂ ਨੂੰ ਬਹੁਤ ਲੋੜ ਹੈ। ਇਸ ਕਰਕੇ ਜੇ ਨਹੀਂ ਵੀ ਕਰਨਾ ਤੇ ਬਹੁਤ ਚੜ੍ਹਦੀ ਕਲਾ ਹੈ, ਫਿਰ ਵੀ ਗੁਰੂ ਨਾਨਕ ਸਾਹਿਬ ਮਿਹਰਾਂ ਕਰਨ। ਤੇ ਖਾਲਸਾ ਜੀ ਬੇਨਤੀ ਇਹ ਹੈ ਕਿ ਇੱਕ ਭਾਈ ਸਾਹਿਬ ਜੀ ਨੇ ਨੂਰ ਮਹਿਲ ਤੋਂ, ਤੇ ਖਾਲਸਾ ਜੀ ਉਹਨਾਂ ਦਾ ਭੁਜੰਗੀ ਹੈ, ਉਹਨੂੰ ਉਹ ਜਦੋਂ 4 ਸਾਲ ਦਾ ਸੀ ਤੇ ਉਹਨੂੰ ਕੈਂਸਰ ਦੀ ਪ੍ਰੋਬਲਮ ਹੋਈ ਸੀ। ਅੱਜ ਉਹ 19 ਸਾਲ ਦਾ ਹੈ ਤੇ ਉਹ ਇੰਨੇ ਸਾਲਾਂ ਤੋਂ ਖਾਲਸਾ ਜੀ 19 ਚੋਂ 4 ਸਾਲ ਕੱਢ ਦੋ, 15 ਸਾਲ ਹੋ ਗਏ ਲਗਾਤਾਰ ਉਹ ਉਹਦਾ ਟਰੀਟਮੈਂਟ ਕਰਾ ਰਹੇ ਨੇ, ਕਦੀ ਕਿਤਿਓਂ ਦਵਾਈ, ਕਦੇ ਕਿਤਿਓਂ ਦਵਾਈ, ਬਹੁਤ ਖਰਚਾ। ਹੁਣ ਖਾਲਸਾ ਜੀ 15 ਸਾਲ ਬੱਚੇ ਨੂੰ ਲੈ ਕੇ ਘੁੰਮਣਾ ਤੇ ਕਿੰਨਾ ਔਖਾ। ਤੇ ਪਹਿਲਾਂ ਲੁਧਿਆਣੇ ਕਿਸੇ ਹਸਪੀਟਲ ਸੀ, ਉੱਥੇ ਖਾਲਸਾ ਜੀ ਉਹਨਾਂ ਨੇ ਪਹਿਲਾਂ ਬਹੁਤ ਮਹਿੰਗਾ ਇਲਾਜ ਕਰ ਦਿੱਤਾ।
ਬਾਅਦ ਵਿੱਚ ਜਵਾਬ ਦੇ ਦਿੱਤਾ। ਇੱਕ ਹਿਮਾਚਲ ਦੇ ਵਿੱਚ ਕੋਈ ਬਾਬਾ ਦਵਾਈ ਦਿੰਦਾ ਸੀ ਕੈਂਸਰ ਦੀ, 3, 3.5 ਲੱਖ ਰੁਪਏ ਦੀ ਦਵਾਈ ਉੱਥੋਂ ਖਾਧੀ। ਉਹ ਵੀਰ ਕਹਿੰਦਾ, ਮੈਂ ਆਪਣੇ ਯਾਰਾਂ ਮਿੱਤਰਾਂ ਤੋਂ ਲੈ ਲੈ ਕੇ ਹੁਣ ਤਾਂ ਬਹੁਤ ਮੇਰਾ ਔਖਾ ਹੋ ਗਿਆ ਵੀ ਮੈਂ ਇੰਨਾ ਪੈਸਾ ਲਾ ਬੈਠਾ, ਹੁਣ ਮੇਰੇ ਕੋਲੇ ਕੱਖ ਨਹੀਂ। ਤੇ ਮੈਂ ਬੱਚਾ ਆਪਣਾ ਘਰੇ ਹੀ ਰੱਖਿਆ, ਉਹਨੂੰ ਖਾਲਸਾ ਜੀ ਗਲੂਕੋਜ਼ ਲੱਗਾ ਹੁੰਦਾ ਤੇ ਰੋਜ਼ ਉਹਦੀ ਦਵਾਈ ਆਉਂਦੀ ਹੈ ਤੇ ਘਰ ਵਿੱਚ ਹੀ ਉਹਦਾ ਟਰੀਟਮੈਂਟ ਹੁੰਦਾ। ਤੇ ਉਹ ਵੀਰ ਦੀ ਕੋਈ ਤਿਲ ਫੁੱਲ ਭੇਟਾ ਕਰਕੇ ਜਿਹੜੀ ਆਪਾਂ ਮਦਦ ਕਰੀਏ, ਜੇ ਭਾਈ ਕੋਈ ਕਰਨੀ ਚਾਹੁੰਦਾ ਉਹ ਜ਼ਰੂਰ ਦੱਸਿਓ। ਤੇ ਬਾਕੀ ਜਿਹੜੇ ਉਹ ਬੱਚੇ ਸੀਗੇ ਖਾਲਸਾ ਜੀ, ਤਿੰਨ ਬੱਚੇ, ਇੱਕ ਬੱਚਾ, ਉਹਨਾਂ ਦੀ ਫੀਸ ਜਿਹੜੀ ਸਾਲ ਦੀ ਚਲੀ ਗਈ ਹੈ, ਉਹ ਮਾਰਚ ਤੋਂ ਬਾਅਦ ਖਾਲਸਾ ਜੀ ਜ਼ਰੂਰਤ ਪਵੇਗੀ। ਹੁਣ ਕੋਈ ਉਹਦੇ ਪਰਥਾਏ ਮਾਇਆ ਨਾ ਭੇਜੇ, ਹੋਰ ਕਿਸੇ ਕਾਰਜ ਵਾਸਤੇ ਜ਼ਰੂਰ ਚੱਲਦੇ ਪਏ ਨੇ, ਉਹਨਾਂ ਵਾਸਤੇ ਤੁਸੀਂ ਭੇਜ ਸਕਦੇ ਹੋ। ਤੇ ਦੂਸਰੀ ਗੱਲ ਖਾਲਸਾ ਜੀ, ਆਪਾਂ ਉਹਨਾਂ ਦੀ ਮਦਦ ਜ਼ਰੂਰ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਮਿਹਰ ਕਰਨ, ਮੈਂ ਕੱਲ੍ਹ ਨੂੰ ਖਾਲਸਾ ਜੀ ਜਾਂ ਪਰਸੋਂ ਨੂੰ ਉਹਨਾਂ ਦੇ ਘਰ ਜਾ ਕੇ ਹੋ ਕੇ ਆਵਾਂਗਾ, ਫਿਰ ਵੀਡੀਓ ਦੇ ਵਿੱਚ ਬੋਲਾਂਗਾ ਕਿਵੇਂ ਦੀ ਉਹ ਬੱਚੇ ਦੀ ਸਥਿਤੀ ਹੈ। ਤੇ ਜੇ ਕੋਈ ਭਾਈ ਸੇਵਾ ਕਰਨੀ ਚਾਹੁੰਦਾ, ਉਹ ਵੀਰ ਦੀ ਕੋਈ ਮਦਦ ਕਰਨੀ ਚਾਹੁੰਦਾ, ਤੇ ਜ਼ਰੂਰ ਭਾਈ ਦੱਸਿਓ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।